ਸਿਆਣੇ ਕਹਿੰਦੇ ਕਹਿੰਦੇ ਕਿਸੇ ਤੇ ਖਾ ਕੇ ਹਰਾਮ ਨਾ ਕਰੋ, ਤੇ ਜੇ ਆਪਾਂ ਕਿਸਾਨ ਦਾ ਦਾਣਾ ਘਰ 'ਚ ਲੈ ਕੇ ਖਾਂਦੇ ਆ ਤਾਂ ਫਿਰ ਉਹਦਾ ਹਰਾਮ ਕਰਨ ਕਿਉਂ ਚਲੇ ਜਾਂਦੇ ਆ? ਦੀਪ ਸਿੱਧੂ ਵੀਰ ਨਾਲ ਮੇਰਾ ਬਹੁਤ ਪਿਆਰ ਹੈ। ਮੈਂ ਦੀਪ ਸਿੱਧੂ ਵੀਰ ਦੇ ਇਹ ਗੱਲਾਂ ਮੈਂ ਪੂਰੀਆਂ ਨੋਟਿਸ ਕੀਤੀਆਂ। ਵੀਰੇ ਨੇ ਉਦੋਂ ਕਿਹਾ ਸੀ ਵੀ ਇਸ ਮੋਰਚੇ ਤੇ ਦੁਬਾਰਾ ਆਉਣਾ ਪਊਗਾ, ਹਨਾ, ਤਾਂ ਆਣਾ ਪੈ ਗਿਆ ਨਾ। ਅੱਜ ਚੌਂਕੀ ਮਾਨ ਵਿੱਚ ਬਰਸੀ ਸੀਗੀ ਤਾਂ ਉੱਥੇ ਸਿਰਫ ਪੰਜ ਸੌ ਬੰਦਾ ਆਇਆ। ਲੱਖ ਦੀ ਲਾਹਨਤ ਹੈ ਪੰਜਾਬ ਦੇ ਲੋਕਾਂ ਤੇ ਵੀਰ ਨੇ। ਜੇ ਆਪਾਂ ਸਿਮਰਨਜੀਤ ਸਿੰਘ ਮਾਨ ਨੂੰ ਹਨਾ ਵੋਟਾਂ 'ਚ ਜਿਤਾ ਕੇ ਜੇਲ੍ਹ 'ਚੋਂ ਬਾਹਰ ਕੇ ਕੱਢ ਕੇ ਲਿਆ ਸਕਦੇ ਆ, ਤਾਂ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਲਿਆ ਸਕਦੇ? ਉਹ ਵੀ ਆਪਣੀ ਹੈ। ਬੰਦੀ ਸਿੰਘਾਂ ਵਾਸਤੇ ਵੀ ਬੋਲੋ ਵੀ ਜਿਹਦੇ ਕੁੱਖੋਂ ਜੰਮੇ ਉਹਦੇ ਢਿੱਡ ਲੱਤ ਢਿੱਡ 'ਚ ਲੱਤ ਮਾਰ ਦਿਓ। ਸਾਡੇ ਸ਼ਹੀਦ ਹੋਏ, ਸਾਡੇ ਹੀ ਮਰੇ ਸਾਰਿਆਂ ਨਾਲੋਂ ਵੱਧ, ਪਰ ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਯਾਰ। ਭਗਵੰਤ ਸਿੰਘ ਆ, ਜੇ ਹਜੇ ਵੀ ਜ਼ਮੀਰ ਜਾਗਦੀ ਹੈ, ਤੇਰੇ ਬਾਨਵੇਂ ਐਮ ਐਲ ਏ ਆ, ਬਾਨਵੇਂ 'ਚ ਜੇ ਇੱਕ ਵੀ ਇੱਕ ਵੀ ਮਾਂ ਦਾ ਸਹੀ ਪੁੱਤ ਜੰਮਿਆ ਹੋਇਆ ਹਨਾ ਤਾਂ ਪੰਜਾਬ ਦੇ ਹੱਕ 'ਚ ਬੋਲੇ। ਪਹਿਲਾਂ ਆਪਾਂ ਉਹਨੂੰ ਧੋਖੇਬਾਜ਼ ਕਹੀ ਗਏ, ਅੱਜ ਉਹਦੀਆਂ ਬਰਸੀਆਂ ਬਣਾਉਂਦੇ ਫਿਰਦੇ ਆ ਤੇ ਉਹਨੇ ਮਗਰ ਮਗਰ ਭੱਜੇ ਫਿਰਦੇ ਆ। ਵੀ ਜਿਉਂਦੇ ਜੀ ਤਾਂ ਤੁਸੀਂ ਅਗਲੇ ਨੂੰ ਸਾਂਭਦੇ ਨਹੀਂ ਯਾਰ, ਤੇ ਬਾਅਦ ਚੋਂ ਤੁਸੀਂ ਅਗਲੇ ਦੇ ਮਗਰ ਮਗਰ ਤੁਰੇ ਫਿਰਦੇ ਹੋ। ਉਹਨੇ ਕਿਹਾ ਮੈਨੂੰ ਮੈਂ ਤੇਰੀ ਇੰਟਰਵਿਊ ਕਰਵਾਵਾਂ ਕਿਸੇ ਮੁੰਡੇ ਨੇ, ਮੈਂ ਕਿਹਾ ਇਹਨਾਂ ਨਾਲ ਇਹਦੇ ਗੋਦੀ ਮੀਡੀਆ, ਇਹਨਾਂ ਨਾਲ ਮੈਂ ਨਹੀਂ ਕਰ ਸਕਦਾ, ਕਿਉਂਕਿ ਇਹ ਤਾਂ ਸਾਨੂੰ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ ਕਹਿੰਦੇ ਆ। ਅੱਤਵਾਦੀ ਉਹ ਹੁੰਦਾ ਜਿਹੜਾ ਅੱਤ ਠਾ ਦੇ, ਤੇ ਹੁਣ ਮੋਦੀ ਨੇ ਅੱਤ ਤਾਂ ਠਾ ਹੀ ਰੱਖੀ ਹੈ, ਤੇ ਹਾਲੇ ਤਾਈਂ ਤੁਹਾਨੂੰ ਸਮਝ ਹੀ ਨਹੀਂ ਆਈ ਜਾਂਦੀ ਵੀ ਅੱਤਵਾਦੀ ਹੈ ਕੌਣ ਹੈ।
ਤੁਸੀਂ ਕਹਿੰਦੇ ਹੋ ਕਿ ਮੋਦੀ ਨੇ ਅੱਤ ਠਾ ਰੱਖੀ ਆ, ਉਹ ਕਹਿ ਰਹੇ ਨੇ ਜੀ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਰਹੇ ਹਾਂ, ਕਿਸਾਨ ਨਿਧੀ ਯੋਜਨਾ ਇਹਨਾਂ ਨੂੰ ਦੇ ਰਹੇ ਹਾਂ, ਬਹੁਤ ਸਾਰੇ ਇਦਾਂ ਦੇ ਉਪਰਾਲੇ ਕਰ ਰਹੇ ਹਾਂ ਜਿਹਦੇ ਨਾਲ ਕਿਸਾਨ ਖੁਸ਼ਹਾਲ ਹੋ ਜਾਊਗਾ।
ਚੰਗੇ ਦਿਨ ਤਾਂ ਦਿਖੀ ਜਾਂਦੇ ਆ ਸਾਨੂੰ, ਸੜਕਾਂ ਤੇ ਤਾਂ ਬਿਠਾਤਾ, ਐਦੂ ਚੰਗੇ ਦਿਨ ਕੀ ਲਿਆਉਂਗੇ? ਤੇਰੀ ਕੋਈ ਜ਼ਬਾਨ ਹੈਗੀ ਐ? ਪਹਿਲਾਂ ਤਾਂ ਐਂ ਦੱਸ। ਇੱਕ ਛੋਟੀ ਜਿਹੀ ਛੇ ਸਾਲ ਦੀ ਬੱਚੀ ਆਪਦੇ ਭਰਾ ਦਾ ਹੱਥ ਫੜ ਕੇ ਕਹਿੰਦੀ ਆ ਸਾਡਾ ਘਰ ਢਾਤਾ, ਰੋ ਰਹੀ ਆ ਉਹ, ਤੇ ਉਹਦੀ ਕੋਈ ਸੁਣਵਾਈ ਹੈ ਨਹੀਂ। ਤੇ ਜਿੱਥੇ ਯੋਗੀ ਬੈਠਾ, ਊਂ ਤਾਂ ਤੂੰ ਹਿੰਦੂਵਾਦੀ ਬੰਦਾ, ਐਡਾ ਬੰਦਾ ਕਿ ਵੀ ਮੈਂ ਪਤਾ ਨਹੀਂ ਕੌਣ ਆ, ਤੇ ਅੱਜ ਤੂੰ ਆ ਕੇ ਆਪਦੇ ਜਿਹੜੇ ਯੂਪੀ 'ਚ ਤੂੰ ਬਣਿਆ ਤਾਂ ਮੁਸਲਮਾਨਾਂ ਦੀ ਤੂੰ ਗੱਲ ਨਹੀਂ ਸੁਣਨਾ ਚਾਹੁੰਦਾ। ਵੀ ਤੁਸੀਂ ਹਿੰਦੂ ਆਏ ਤਾਂ ਗੁਰਦੁਆਰੇ ਢਹਿ ਗਏ ਹਨਾ, ਤੇ ਜੇ ਮੁਸਲਮਾਨ ਆਏ ਤਾਂ ਗੁਰਦੁਆਰੇ ਢਾਏ ਉਦੋਂ, ਠੀਕ ਹੈ ਨਾ। ਪਰ ਜਦੋਂ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਆਏ ਸੀ ਉਦੋਂ ਅਸੀਂ ਸੋਨਾ ਚੜਾਇਆ ਸੀ ਤੁਹਾਡੇ ਤੱਕ, ਸਾਡਾ ਸੋਨਾ ਚੜਿਆ ਹੋਇਆ ਅੱਜ ਵੀ ਬੋਲਦਾ। ਪਰ ਸਾਡੀਆਂ ਸ਼ਹੀਦਤਾਂ ਤੇ ਸਾਡੀਆਂ ਸ਼ਹਾਦਤਾਂ ਤੇ ਤੁਸੀਂ ਬਣੇ ਹੋ, ਅਸੀਂ ਨਹੀਂ ਬਣੇ, ਤੁਸੀਂ ਬਣੇ ਹੋ। ਤੁਸੀਂ ਅੱਜ ਪਾ ਕੇ ਚਿੱਟੇ ਕੁਰਸੀਆਂ ਤੇ ਬਹਿ ਜਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਪੰਜਾਬ ਨਾਲ ਕਿੱਡਾ ਵੱਡਾ ਧੱਕਾ ਕਰੀ ਜਾਂਦੇ ਹੋ? ਜੇ ਪੰਜਾਬ ਐਡਾ ਹੀ ਵੱਖ ਲੱਗਦਾ, ਅੱਜ ਬੈਰੀਕੇਡ ਖਿੱਚੀ ਬੈਠੇ ਹੋ, ਸਾਨੂੰ ਕਹਿ ਦਿਓ ਭਾਈ ਤੁਸੀਂ ਅੱਡ ਹੋ, ਅਸੀਂ ਆਪਦਾ ਅੱਡ ਕਰ ਲਾਂਗੇ, ਪਾਕਿਸਤਾਨ ਨਾਲ ਖੋਲ ਲਾਂਗੇ ਗੇਟ, ਚਾਈਨਾ ਨਾਲ ਖੋਲ ਲਾਂਗੇ, ਫਿਰ ਚੀਕਾਂ ਮਾਰੋਗੇ ਜਦੋਂ ਅਸੀਂ ਅੱਡ ਹੋ ਗਏ।
ਤੁਸੀਂ ਬਹੁਤ ਗਰਮ ਬੋਲ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ? ਸਰਕਾਰਾਂ ਨੇ, ਇਹਨਾਂ ਕੋਲ ਬਹੁਤ ਵੱਡਾ ਤੰਤਰ ਆ, ਇਹ ਨੁਕਸਾਨ ਵੀ ਕਰ ਸਕਦੀਆਂ ਨੇ।
ਵੀ ਕਿਸੇ ਦੇ ਇਹਨਾਂ ਨੇ ਫਾਇਰਿੰਗ ਮਾਰੀ, ਕਿਸੇ ਦੇ ਲੱਤ ਪਾੜੀ ਪਈ ਆ, ਕਿਸੇ ਦਾ ਸਿਰ ਪਾੜਿਆ ਪਿਆ, ਤਾਂ ਉੱਥੋਂ ਮੈਨੂੰ ਬਹੁਤ ਮਹਿਸੂਸ ਹੋਇਆ ਵੀ ਆਪਾਂ ਇਹਨਾਂ ਨੂੰ ਦੇਈ ਜਾਂਦੇ ਆ ਯਾਰ, ਆਪਾਂ ਇਹਨਾਂ ਦੇ ਹੱਥਾਂ 'ਚ ਰਾਜ ਦਿੱਤਾ ਜਿਨ੍ਹਾਂ ਨੂੰ ਸਾਂਭਣਾ ਹੀ ਕੁਛ ਨਹੀਂ ਆਉਂਦਾ, ਜਿਨ੍ਹਾਂ ਤੋਂ ਆਪਦੇ ਜਿਨ੍ਹਾਂ ਨੂੰ ਸਿਰਫ ਵਿਆਹ ਕਰਨ ਤੋਂ ਬਿਨਾਂ ਕੁਛ ਸਿੱਖਿਆ ਹੀ ਨਹੀਂ।
ਉਹ ਲੋਕਾਂ ਦਾ ਕੀ ਕਹਿਣਾ, ਉਹ ਕੀ ਸੋਚ ਰਹੇ ਨੇ? ਹੋਰ ਦੁਕਾਨਾਂ ਵਾਲੇ ਤੁਹਾਡੇ ਨਾਲ ਵਿਚਾਰ ਹੁੰਦੀ ਹੋਊਗੀ, ਜਿੱਦਾਂ ਦੇ ਤੁਹਾਡੇ ਵਿਚਾਰ ਨੇ, ਬਹੁਤ ਸਾਰੇ ਸਹਿਮਤ ਹੋਣਗੇ, ਬਹੁਤ ਸਾਰੇ ਅਸਹਿਮਤ ਹੋਣਗੇ, ਉਹ ਲੋਕ ਕੀ ਕਹਿੰਦੇ ਨੇ?
ਪਰ ਅਸੀਂ ਜਦੋਂ ਇਹ ਗੱਲਾਂ ਸ਼ੁਰੂ ਕਰਦੇ ਆ ਤਾਂ ਸਾਨੂੰ ਤਾਂ ਉਹ ਐਂ ਸਮਝਦੇ ਆ ਵੀ ਇਹ ਤਾਂ ਪਾਗਲ ਹੈ। ਸੱਚ ਇਹ ਹੈ, ਆਪਾਂ ਤਾਂ ਪਾਗਲ ਸਮਝਦੇ ਆ। ਜਦੋਂ ਅਸੀਂ ਤੁਹਾਡੀਆਂ ਗਜਨੀ ਤੋਂ ਧੀਆਂ ਛੜਾਈ ਜਾਂਦੇ ਸੀ, ਉਦੋਂ ਅਸੀਂ ਸਿਆਣੇ ਸੀ ਭਾਈ। ਅੱਜ ਅਸੀਂ ਪਾਗਲ ਹੋ ਗਏ ਜਦੋਂ ਅਸੀਂ ਆਪਦੇ ਹੱਕ ਮੰਗਣ ਲੱਗ ਗਏ। ਜਦੋਂ ਅਸੀਂ ਹੱਕ ਮੰਗਦੇ ਆ, ਅੱਤਵਾਦੀ ਆ, ਵੱਖਵਾਦੀ ਆ। ਆਹ ਗੱਲਾਂ ਤੋਂ ਬਿਨਾਂ ਕੁਛ ਆਇਆ?
ਗੱਲਾਂ ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਨੂੰ ਤਕਲੀਫ ਹੋਣੀ ਆ, ਬਹੁਤ ਜ਼ਿਆਦਾ ਇੱਕ ਚੁਭਣੀਆਂ ਨੇ।
ਵੀਰੇ, ਸੱਚ ਤਾਂ ਚੁੱਭਦਾ ਹੀ ਹੁੰਦਾ, ਸੱਚ ਹੁੰਦਾ ਤੀਰ ਜਿਹੜਾ ਵੱਜਦਾ ਉਹ ਨਿਕਲਦਾ ਗਾਂਹ ਤੱਕ।
ਸ਼ੰਭੂ ਤੇ ਮੌਜੂਦ ਆ, ਵੱਖ-ਵੱਖ ਸ਼ਖਸੀਅਤਾਂ ਮਿਲਦੀਆਂ ਨੇ। ਅਸੀਂ ਇੱਥੇ ਜਿਹੜੇ ਲੋਕ ਪਹੁੰਚਦੇ ਨੇ, ਜਿਹੜੇ ਕਿਸਾਨੀ ਨਾਲ ਸੰਬੰਧਿਤ ਨਹੀਂ ਹੈਗੇ, ਅੰਦੋਲਨ ਕਿਸਾਨਾਂ ਦਾ, ਇਹ ਕਿਸਾਨ ਆਪਣੀ ਹੱਕਾਂ ਹੱਕੀ ਮੰਗਾਂ ਦੀ ਲੜਾਈ ਲੜ ਰਹੇ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਇਹ ਤਾਂ ਕਿਸਾਨ ਨੇ, ਪਰ ਜਿਹੜੇ ਲੋਕਾਂ ਨੂੰ ਪਤਾ ਹੈ ਕਿ ਇਕੱਲੇ ਕਿਸਾਨਾਂ ਦਾ ਅੰਦੋਲਨ ਨਹੀਂ, ਇੱਥੇ ਜਨ ਅੰਦੋਲਨ ਆ, ਹਰ ਇੱਕ ਵਰਗ ਦੀ ਗੱਲ ਆ ਜਿਹੜੀ ਉਹ ਜੁੜੀ ਹੋਈ ਆ ਖੇਤੀ ਦੇ ਨਾਲ। ਖੇਤੀ ਕਿੱਤੇ ਨੂੰ ਬਚਾਉਣ ਦੇ ਲਈ ਹਰ ਇੱਕ ਵਰਗ ਇੱਥੇ ਪਹੁੰਚ ਰਿਹਾ ਏ। ਸੋ ਇੱਕ ਵੀਰ ਨੇ ਇੱਥੇ ਪਹੁੰਚੇ ਨੇ, ਗੱਲ ਕਰਾਂਗੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਜੀ?
ਸਿਮਰਨਜੀਤ ਸਿੰਘ।
ਸਿਮਰਨਜੀਤ ਸਿੰਘ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਰਾਮਾ ਮੰਡੀ ਤਲਵੰਡੀ ਸਾਬੋ ਲਾਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਖਤ ਆ, ਉੱਥੋਂ ਆਏ ਆ ਜੀ।
ਅੱਛਾ, ਤੇ ਖੇਤੀਬਾੜੀ ਕਰਦੇ ਹੋ ਤੁਸੀਂ?
ਨਹੀਂ, ਮੇਰਾ ਮੋਬਾਈਲ ਦਾ ਕੰਮ ਹੈ ਜੀ ਤੇ ਮੋਬਾਈਲ ਰਿਪੇਅਰਿੰਗ ਦਾ ਕੰਮ ਹੈ ਨਾਲ।
ਅੱਛਾ, ਤੁਹਾਡੀ ਤਾਂ ਫਿਰ ਦੁਕਾਨਦਾਰੀ ਚੱਲਦੀ ਆ ਜੀ।
ਨਵੇਂ ਪੁਰਾਣੇ।
ਸਰਕਾਰਾਂ ਤਾਂ ਕਹਿੰਦੀਆਂ ਨੇ ਇੱਥੇ ਕਿਸਾਨ ਬੈਠੇ ਨੇ, ਹਾਲੇ ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ, ਫਸਲਾਂ ਪੱਕਣ 'ਚ ਟਾਈਮ ਆ ਤਾਂ ਇੱਥੇ ਬੈਠੇ ਨੇ। ਤੁਹਾਨੂੰ ਕੀ ਲੱਗਿਆ, ਤੁਸੀਂ ਇੱਥੇ ਕਿਵੇਂ ਆ ਗਏ?
ਮੈਂ ਤਾਂ ਸਰਕਾਰਾਂ ਨੂੰ ਇਹੀ ਜਵਾਬ ਦਊਂਗਾ, ਜੇ ਕਿਸਾਨ ਨਹੀਂ ਤਾਂ ਇਨਸਾਨ ਵੀ ਨਹੀਂ। ਜੇ ਇਹ ਪੰਜਾਬ ਦਾ ਖਾ ਕੇ ਜਿੰਨਾ ਜਿਹੜੇ ਪੰਜਾਬ ਦੇ ਰਾਹੀਂ ਸਰਕਾਰਾਂ ਅੱਗੇ ਵਧੀਆਂ ਜਾਂ ਪੰਜਾਬ ਦੇ ਹਿੱਕਾਂ ਦੇ ਜਿਹੜੇ ਇਹ ਚਲਾ ਰਹੇ ਨੇ, ਫਾਇਰਿੰਗ ਚਲਾ ਰਹੇ ਆ ਜਾਂ ਜੋ ਵੀ ਕਰ ਰਹੇ ਨੇ, ਜੋ ਵੀ ਬੁਰਾ ਕਰ ਰਹੇ ਨੇ, ਇਹ ਬਹੁਤ ਗਲਤ ਹੋ ਰਿਹਾ ਹੈਗਾ। ਕਿਉਂਕਿ ਮੈਨੇ ਮੇਰੇ ਸੀਨੇ 'ਚ ਦਰਦ ਸੀਗਾ। ਮੈਂ ਇਕੱਲਾ ਨਹੀਂ, ਮੈਂ ਹਰੇਕ ਆੜਤੀਏ, ਦੁਕਾਨਦਾਰ, ਹਰੇਕ ਭਰਾ, ਹਰੇਕ ਕਿੱਤੇ ਦੇ ਜੋ ਵੀ ਕਾਰੋਬਾਰ ਹੈ, ਸਾਰਾ ਆਪਣਾ ਕਿਸਾਨ ਤੇ ਨਿਰਭਰ ਹੈ। ਕਿਉਂਕਿ ਜੇ ਇਹਨਾਂ ਦੀ ਫਸਲ ਚੰਗੀ ਹੁੰਦੀ ਹੈ ਤਾਂ ਹੀ ਆਪਣੇ ਘਰੇ ਦਾਣਾ ਆਉਂਦਾ ਗਾ। ਤੇ ਸਿਆਣੇ ਕਹਿੰਦੇ ਕਹਿੰਦੇ ਕਿਸੇ ਤੇ ਖਾ ਕੇ ਹਰਾਮ ਨਾ ਕਰੋ, ਤੇ ਜੇ ਆਪਾਂ ਕਿਸਾਨ ਦਾ ਦਾਣਾ ਘਰ 'ਚ ਲੈ ਕੇ ਖਾਂਦੇ ਆ ਤਾਂ ਫਿਰ ਉਹਦਾ ਹਰਾਮ ਕਰਨ ਕਿਉਂ ਚਲੇ ਜਾਂਦੇ ਆ? ਕਿਉਂਕਿ ਆਪਾਂ ਨੂੰ ਨਾਲ ਖੜਨਾ ਚਾਹੀਦਾ। ਦੀਪ ਸਿੱਧੂ ਵੀਰ ਨਾਲ ਮੇਰਾ ਬਹੁਤ ਪਿਆਰ ਹੈ। ਮੈਂ ਦੀਪ ਸਿੱਧੂ ਵੀਰ ਦੇ ਇਹ ਗੱਲਾਂ ਮੈਂ ਪੂਰੀਆਂ ਨੋਟਿਸ ਕੀਤੀਆਂ। ਵੀਰੇ ਨੇ ਉਦੋਂ ਕਿਹਾ ਸੀ ਵੀ ਇਸ ਮੋਰਚੇ ਤੇ ਦੁਬਾਰਾ ਆਉਣਾ ਪਊਗਾ, ਹਨਾ? ਤਾਂ ਆਣਾ ਪੈ ਗਿਆ ਨਾ ਅੱਜ। ਤੇ ਅੱਜ ਜਦੋਂ ਆਪਾਂ ਨੂੰ ਆਣਾ ਪੈ ਗਿਆ ਤੇ ਅੱਜ ਵੀ ਆਪਾਂ ਇੱਕ ਦੂਜੇ ਦੇ ਨਾਲ ਨਹੀਂ ਖੜਦੇ ਯਾਰ, ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ। ਰਫਤਾਰ ਭਰਾ ਨੇ ਦੱਸਿਆ ਥੋੜਾ ਜਿਹਾ ਟਾਈਮ ਪਹਿਲਾਂ, ਕਹਿੰਦਾ ਵੀਰ ਦੀ ਬਰ ਚੌਂਕੀ ਮਾਨ ਵਿੱਚ ਬਰਸੀ ਸੀਗੀ ਤਾਂ ਉੱਥੇ ਸਿਰਫ ਪੰਜ ਸੌ ਬੰਦਾ ਆਇਆ। ਲੱਖ ਦੀ ਲਾਹਨਤ ਹੈ ਪੰਜਾਬ ਦੇ ਲੋਕਾਂ ਤੇ। ਵੀਰ ਨੇ ਉੱਥੋਂ ਇਹ ਕਾਲ ਦਿੱਤੀ, ਕਹਿੰਦੇ ਵੀ ਜਦੋਂ ਆਪਾਂ ਜਾ ਕਿਉਂ ਨਹੀਂ ਸਕੇ, ਜੇ ਆਪਾਂ ਸਿਮਰਨਜੀਤ ਸਿੰਘ ਮਾਨ ਨੂੰ ਹਨਾ ਵੋਟਾਂ 'ਚ ਜਿਤਾ ਕੇ ਜੇਲ੍ਹ 'ਚੋਂ ਬਾਹਰ ਕੇ ਕੱਢ ਕੇ ਲਿਆ ਸਕਦੇ ਆ ਤਾਂ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਲਿਆ ਸਕਦੇ?
ਉਹ ਵੀ ਆਪਣੀ ਹੈ, ਬੰਦੀ ਸਿੰਘਾਂ ਵਾਸਤੇ ਵੀ ਬੋਲੋ। ਜਦੋਂ ਆਪਾਂ ਆਪਦੀਆਂ ਫਸਲਾਂ ਵਾਸਤੇ ਲੜੀ ਜਾਂਦੇ ਹਾਂ, ਨਸਲਾਂ ਵਾਸਤੇ ਲੜੀ ਜਾਂਦੇ ਹਾਂ, ਸਾਰੇ ਵਾਸਤੇ ਲੜ ਰਹੇ ਹਾਂ ਅੱਜ ਆਪਾਂ, ਹਨਾ? ਤੇ ਮੋਦੀ ਦੀ ਤਾਂ ਕੋਈ ਜ਼ਬਾਨ ਹੀ ਨਹੀਂ ਅੱਜ ਦੇ ਟਾਈਮ ਤੇ, ਹਨਾ? ਤੇ ਮੈਂ ਤਾਂ ਇਹੀ ਕਹੂੰਗਾ ਵੀ ਉਹਨਾਂ ਨੇ, ਮੋਦੀ ਨੇ ਜਿਹੜੇ ਦਲਾਲ ਖੜਾ ਰੱਖੇ, ਉਹਦੇ ਦੱਲੇ ਖੜਾ ਰੱਖੇ ਆ, ਮੈਨੂੰ ਤਾਂ ਉਹਨਾਂ ਦੇ ਵੀ ਬਹੁਤ ਬਹੁਤ ਹਰਾਮਪਨ ਵੀ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਵੀ ਜਿਹੜੇ ਪੰਜਾਬ ਦੇ ਸਿਰ ਤੇ ਤੁਸੀਂ ਬਣੇ ਹੋ, ਉਹ ਪੰਜਾਬ ਨੂੰ ਧੱਕੇ ਮਾਰਦੇ ਹੋ। ਇਹ ਤਾਂ ਇਹ ਹੋ ਗਿਆ ਵੀ ਜਿਹਦੇ ਕੁੱਖੋਂ ਜੰਮੇ ਉਹਦੇ ਢਿੱਡ ਲੱਤ ਢਿੱਡ 'ਚ ਲੱਤ ਮਾਰਦੇ ਹੋ। ਸਾਡੇ ਸ਼ਹੀਦ ਹੋਏ, ਸਾਡੇ ਹੀ ਮਰੇ ਸਾਰਿਆਂ ਨਾਲੋਂ ਵੱਧ, ਪਰ ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਯਾਰ। ਪਤਾ ਨਹੀਂ ਕਿਹੋ ਜਿਹੀ ਮਿੱਟੀ ਦੇ ਲੋਕ ਬਣੇ ਆ। ਭਗਵੰਤ ਸਿੰਘ ਆ, ਜੇ ਹਜੇ ਵੀ ਜ਼ਮੀਰ ਜਾਗਦੀ ਆ, ਤੇਰੇ ਬਾਨਵੇਂ ਐਮ ਐਲ ਏ ਆ, ਬਾਨਵੇਂ 'ਚ ਜੇ ਇੱਕ ਵੀ ਇੱਕ ਵੀ ਮਾਂ ਦਾ ਸਹੀ ਪੁੱਤ ਜੰਮਿਆ ਹੋਇਆ ਹਨਾ, ਤਾਂ ਪੰਜਾਬ ਦੇ ਹੱਕ 'ਚ ਬੋਲੇ। ਥੋੜੇ ਜਿਹੇ ਟਾਈਮ ਪਹਿਲਾਂ ਕੁਲਤਾਰ ਸਿੰਘ ਸੰਧਵਾਂ, ਕੁਲਤਾਰ ਸਿੰਘ ਸੰਧਵਾਂ ਹੀ ਆ ਸਪੀਕਰ ਹੈ ਜੋ, ਤੇ ਉਹ ਸਿੱਧੂ ਮੂਸੇ ਵਾਲੇ ਵੀਰ ਦੇ ਗਾਣੇ ਤੇ ਜ਼ੋਰ ਲਾ ਕੇ ਨੱਚ ਰਿਹਾ ਸੀ। ਉਸ ਟਾਈਮ ਇੱਕ ਭਰਾ ਦੀ, ਪੰਜਾਬੀ ਭਰਾ ਦੀ ਇਹ ਸੁਨੇਹਾ ਆਇਆ, ਕਹਿੰਦਾ ਜਿੰਨਾ ਜ਼ੋਰ ਇਹਦੇ ਗਾਣੇ ਤੇ ਲਾ ਰਿਹਾ ਨਾ, ਤਾਂ ਓਨਾ ਜ਼ੋਰ ਇਹਨੂੰ ਨਿਆਂ ਦਿਵਾਉਣ ਤੇ ਲਾ। ਉਹਨਾਂ ਦੇ ਘਰੇ ਅਫਸੋਸ ਕਰਕੇ ਟਾਈਮ ਪਾਸ ਕਰਨ ਨਾ ਜਾ, ਲੰਗਰਾਂ ਰੋਟੀਆਂ ਖਾ ਕੇ ਟਾਈਮ ਨਹੀਂ ਲੰਘਦੇ ਹੁੰਦੇ। ਮੈਂ ਤਾਂ ਸਾਰੇ ਭਰਾਵਾਂ ਨੂੰ ਇਹ ਕਾਲ ਕਰੂੰਗਾ ਵੀ ਮੰਜੇ ਤੇ ਬਹਿ ਕੇ ਆਪਦਾ ਟਾਈਮ ਪਾਸ ਨਾ ਕਰੋ। ਜੇ ਅੱਜ ਪੰਜਾਬ ਦੇ ਲੇਖੇ ਲੱਗ ਗਏ ਨਾ, ਤਾਂ ਸਾਰੀ ਉਮਰ ਐਸੇ ਗੁਰੂ ਮਹਾਰਾਜ ਦੇ ਚਰਨਾਂ 'ਚ ਹੋ ਤੁਸੀਂ। ਇਹ ਨਾ ਸੋਚੋ ਤੁਸੀਂ ਸ਼ਹੀਦ ਹੋ ਜਾਂ ਤੁਹਾਡੇ ਘਰ ਦੇ ਪਿੱਛੇ ਕੁਝ ਨਹੀਂ ਰਹਿਣਾ। ਜੇ ਪਰਮਾਤਮਾ ਤੁਹਾਡੀ ਬਾਂਹ ਫੜ ਕੇ ਲੈ ਕੇ ਆਇਆ, ਗੁਰੂ ਸਾਹਿਬ ਨੇ ਤੁਹਾਡੇ ਅੰਦਰ ਕਾਲ ਦਿੱਤੀ ਆ ਜਾਂ ਆਵਾਜ਼ ਦਿੱਤੀ ਆ। ਥਲੀ ਵੀਰ ਦਾ ਵੀ ਮੈਂ ਹਰ ਰੋਜ਼ ਇੰਟਰਵਿਊ ਸੁਣਦਾ, ਕਿਉਂਕਿ ਥਲੀ ਵੀਰ ਨਾਲ ਦੀਪ ਸਿੱਧੂ ਦੀ ਬਹੁਤ ਨੇੜਤਾ ਸੀ। ਵੀਰ ਦਾ ਤੁਹਾਡੇ ਸਾਰਿਆਂ ਤੋਂ, ਆਪਣੇ ਪੰਜਾਬ ਦੇ ਤੋਂ ਭਰੋਸਾ ਉੱਠ ਗਿਆ। ਕਹਿੰਦੇ ਯਾਰ ਮੈਂ ਕਿੰਨਾ ਹਾਸੇ ਲੜੀ ਜਾਂਦਾ ਜਿਹੜੇ ਮੇਰੇ ਤੇ ਵਿਸ਼ਵਾਸ ਹੀ ਨਹੀਂ ਕਰਦੇ। ਪਹਿਲਾਂ ਆਪਾਂ ਉਹਨੂੰ ਧੋਖੇਬਾਜ਼ ਕਹੀ ਗਏ, ਅੱਜ ਉਹਦੀਆਂ ਬਰਸੀਆਂ ਬਣਾਉਂਦੇ ਫਿਰਦੇ ਆ ਤੇ ਉਹਨੇ ਮਗਰ ਮਗਰ ਭੱਜੇ ਫਿਰਦੇ ਆ। ਵੀ ਜਿਉਂਦੇ ਜੀ ਤਾਂ ਤੁਸੀਂ ਅਗਲੇ ਨੂੰ ਸਾਂਭਦੇ ਨਹੀਂ ਯਾਰ, ਤੇ ਬਾਅਦ ਚੋਂ ਤੁਸੀਂ ਅਗਲੇ ਦੇ ਮਗਰ ਮਗਰ ਤੁਰੇ ਫਿਰਦੇ ਹੋ। ਤਾਂ ਮੈਂ ਪੰਜਾਬ ਦੇ ਭਰਾਵਾਂ ਨੂੰ ਇਹ ਅਪੀਲ ਕਰਦਾ, ਜਿੰਨੇ ਵੀ ਭਰਾ ਹੈ, ਪਹਿਲਾਂ ਤਾਂ ਸਿੱਖ ਭਰਾ ਆਪਾਂ ਜਿੰਨੇ ਵੀ ਆ, ਪਹਿਲਾਂ ਆਪਸੀ ਏਕਾ ਰੱਖੋ, ਇੱਕ ਦੂਜੇ ਨੂੰ ਜਰਨਾ ਸਿੱਖੋ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਜੇ ਕੋਈ ਗੱਲ ਕਰਨਾ ਚਾਹੁੰਦਾ ਉਹਨੂੰ ਗੱਲ ਕਰਨ ਦਿਓ, ਉਹਦਾ ਮਜ਼ਾਕ ਨਾ ਉਡਾਓ, ਉਹਦੇ ਤੇ ਹੱਸੋ ਨਾ, ਕਿਉਂਕਿ ਜੇ ਤੁਸੀਂ ਉਹਦਾ ਅੱਜ ਹੌਸਲਾ ਤੋੜਤਾ ਨਾ, ਤਾਂ ਕੱਲ੍ਹ ਨੂੰ ਉਹ ਕਿਤੇ ਬੋਲਣ ਜੋਗਾ ਨਹੀਂ ਹੋਊਗਾ। ਜੇ ਆਪਾਂ ਕਹਿੰਦੇ ਆ ਨਾ ਬੱਚੇ ਨੂੰ ਜਦੋਂ ਆਪਾਂ ਇੱਕ ਇੱਕ ਚੀਜ਼ ਤੋਂ ਟੋਕਣ ਲੱਗ ਜਾਈਏ, ਤਾਂ ਉਹ ਆਪਦੀ ਜ਼ਿੰਦਗੀ 'ਚ ਕਦੇ ਕੋਈ ਫੈਸਲਾ ਲੈ ਹੀ ਨਹੀਂ ਸਕਦਾ, ਉਹ ਦੂਜੇ ਤੇ ਡਿਪੈਂਡ ਰਹਿ ਜਾਂਦਾ। ਤਾਂ ਮੈਂ ਇਹੀ ਕਹਿੰਦਾ ਵੀ ਪੰਜਾਬ ਦੇ ਜਿੰਨੇ ਵੀ ਮੇਰੇ ਭਰਾ, ਜੇ ਅੱਜ ਮੈਂ ਇੱਥੇ ਹੌਸਲਾ ਕਰਕੇ ਤਲਵੰਡੀ ਸਾਬੋ ਤਖਤ ਕੋਲ ਦੀ ਇੱਥੇ ਆ ਗਿਆ, ਤਾਂ ਮੈਂ ਕਹੂੰਗਾ ਜਿੱਥੋਂ ਵੀ ਆਏ ਹੋ ਤੁਸੀਂ, ਜੋ ਵੀ ਆਏ ਹੋ, ਮੈਂ ਇਹੀ ਕਹੂੰਗਾ ਵੀ ਸਾਰੇ ਆ ਕੇ ਇਸ ਵੀਰ ਜੀ ਨਾਲ, ਜੇ ਭਰਾ ਨੂੰ, ਮੈਂ ਭਰਾ ਨੂੰ ਪਹਿਲਾਂ ਇੱਥੇ ਦਵਾਈਆਂ ਦਾ ਲੰਗਰ ਲੱਗਾ ਹੋਇਆ ਸੀ, ਉੱਥੇ ਖੜੇ ਸੀ, ਮੈਂ ਇਹਨਾਂ ਨਾਲ ਗੱਲ ਕਰਨਾ ਚਾਹੁੰਦਾ ਸੀਗਾ। ਮੈਨੂੰ ਆਏ ਸੀ ਆਪਣਾ ਸਿੱਖ ਭਰਾ ਹੈ, ਜ਼ਰੂਰ ਮੇਰੀ ਇੰਟਰਵਿਊ ਕਰਵਾਉਂਗਾ। ਐਦੂ ਪਿੱਛੇ ਇੰਡੀਆ ਟੀਵੀ ਵਾਲਿਆਂ ਦਾ ਲੱਗਿਆ ਹੋਇਆ, ਉਹਨੇ ਕਿਹਾ ਮੈਨੂੰ ਮੈਂ ਤੇਰੀ ਇੰਟਰਵਿਊ ਕਰਵਾਵਾਂ ਕਿਸੇ ਮੁੰਡੇ ਨੇ। ਮੈਂ ਕਿਹਾ ਇਹਨਾਂ ਨਾਲ, ਇਹਦੇ ਗੋਦੀ ਮੀਡੀਆ, ਇਹਨਾਂ ਨਾਲ ਮੈਂ ਨਹੀਂ ਕਰ ਸਕਦਾ, ਕਿਉਂਕਿ ਇਹ ਤਾਂ ਸਾਨੂੰ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ ਕਹਿੰਦੇ ਆ।
ਤੇ ਐਂ ਨਹੀਂ ਪਤਾ ਇਹ ਖੁਦ ਹੀ ਖਾਲੀ ਅੱਤਵਾਦੀ ਹੈ। ਜਿਹੜੇ ਅੱਤਵਾਦੀ ਉਹ ਹੁੰਦਾ ਜਿਹੜਾ ਅੱਤ ਠਾ ਦੇ, ਤੇ ਹੁਣ ਮੋਦੀ ਨੇ ਅੱਤ ਤਾਂ ਠਾ ਹੀ ਰੱਖੀ ਹੈ, ਤੇ ਹਾਲੇ ਤਾਈਂ ਤੁਹਾਨੂੰ ਸਮਝ ਹੀ ਨਹੀਂ ਆਈ ਜਾਂਦੀ ਵੀ ਅੱਤਵਾਦੀ ਹੈ ਕੌਣ ਹੈ।
ਤੁਸੀਂ ਕਹਿੰਦੇ ਹੋ ਕਿ ਮੋਦੀ ਨੇ ਅੱਤ ਠਾ ਰੱਖੀ ਆ, ਉਹ ਕਹਿ ਰਹੇ ਨੇ ਜੀ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਰਹੇ ਹਾਂ, ਕਿਸਾਨ ਨਿਧੀ ਯੋਜਨਾ ਇਹਨਾਂ ਨੂੰ ਦੇ ਰਹੇ ਹਾਂ, ਬਹੁਤ ਸਾਰੇ ਇਦਾਂ ਦੇ ਉਪਰਾਲੇ ਕਰ ਰਹੇ ਹਾਂ ਜਿਹਦੇ ਨਾਲ ਕਿਸਾਨ ਖੁਸ਼ਹਾਲ ਹੋ ਜਾਊਗਾ। ਤੁਸੀਂ ਕਿਵੇਂ ਕਹਿ ਰਹੇ ਹੋ ਕਿ ਮੋਦੀ ਨੇ ਅੱਤ ਠਾ ਰੱਖੀ ਆ?
ਮੋਦੀ ਨੇ ਤਾਂ ਅੱਤ ਠਾ ਹੀ ਰੱਖੀ ਹੈ ਜੀ। ਉਹ ਤਾਂ ਕਹੀ ਜਾਂਦਾ ਸੀਗਾ ਆਪਣੇ ਦੇਸ਼, ਆਪਣੇ ਪੰਜਾਬ 'ਚ ਲੋਕਾਂ ਨੇ ਇਹ ਗੱਲ ਲੋਕਾਂ ਨੂੰ ਕਹੀ ਗਈ ਕਿ ਚੰਗੇ ਦਿਨ ਆਉਣਗੇ। ਚੰਗੇ ਦਿਨ ਤਾਂ ਦਿਖੀ ਜਾਂਦੇ ਆ ਸਾਨੂੰ, ਸੜਕਾਂ ਤੇ ਤਾਂ ਬਿਠਾਤਾ, ਐਦੂ ਚੰਗੇ ਦਿਨ ਕੀ ਲਿਆਉਂਗੇ? ਫਸਲਾਂ ਫਸਲਾਂ ਦੇ ਰੇਟ ਸਿੱਟ ਤੇ ਤੂੰ ਐਮ ਐਸ ਐਮ ਐਸ ਪੀ ਤੇ ਉਹ ਤੋਂ ਮੁੱਕਰਿਆ ਬੈਠਾ, ਤੇਰੀ ਕੋਈ ਜ਼ਬਾਨ ਹੈਗੀ ਹੈ? ਪਹਿਲਾਂ ਤਾਂ ਐਂ ਦੱਸ। ਤੇ ਯੂਪੀ ਵਿੱਚ ਕਈ, ਜੇ ਆਪਾਂ ਆਪਣੇ ਸਿੱਖ ਭਰਾਵਾਂ ਤੇ ਹੋ ਰਿਹਾ ਤਾਂ ਮੁਸਲਮਾਨ ਭਰਾਵਾਂ ਤੇ ਵੀ ਯੂਪੀ 'ਚ ਬਹੁਤ ਅੱਤਿਆਚਾਰ ਹੋ ਰਿਹਾ। ਯੋਗੀ ਦੀ ਵੀਡੀਓ, ਇੱਕ ਲੇਡੀ, ਇੱਕ ਛੋਟੀ ਜਿਹੀ ਛੇ ਸਾਲ ਦੀ ਬੱਚੀ ਆਪਦੇ ਭਰਾ ਦਾ ਹੱਥ ਫੜ ਕੇ ਕਹਿੰਦੀ ਹੈ ਸਾਡਾ ਘਰ ਢਾਤਾ, ਰੋ ਰਹੀ ਆ ਉਹ, ਤੇ ਉਹਦੀ ਕੋਈ ਸੁਣਵਾਈ ਹੈ ਨਹੀਂ। ਤੇ ਜਿੱਥੇ ਯੋਗੀ ਬੈਠਾ, ਊਂ ਤਾਂ ਤੂੰ ਹਿੰਦੂਵਾਦੀ ਬੰਦਾ, ਐਡਾ ਬੰਦਾ ਕਿ ਵੀ ਮੈਂ ਪਤਾ ਨਹੀਂ ਕੌਣ ਆ, ਤੇ ਅੱਜ ਤੂੰ ਆ ਕੇ ਆਪਦੇ ਜਿਹੜੇ ਯੂਪੀ 'ਚ ਤੂੰ ਬਣਿਆ ਤਾਂ ਮੁਸਲਮਾਨਾਂ ਦੀ ਤੂੰ ਗੱਲ ਨਹੀਂ ਸੁਣਨਾ ਚਾਹੁੰਦਾ। ਵੀ ਇਹ ਤਾਂ ਇਹ ਹੋ ਗਿਆ ਵੀ ਤੁਸੀਂ ਹਿੰਦੂ ਆਏ ਤਾਂ ਗੁਰਦੁਆਰੇ ਢਹਿ ਗਏ, ਹਨਾ, ਤੇ ਜੇ ਮੁਸਲਮਾਨ ਆਏ ਤਾਂ ਗੁਰਦੁਆਰੇ ਢਾਏ ਉਦੋਂ, ਠੀਕ ਹੈ ਨਾ। ਪਰ ਜਦੋਂ ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਆਏ ਸੀ ਉਦੋਂ ਅਸੀਂ ਸੋਨਾ ਚੜਾਇਆ ਸੀ ਤੁਹਾਡੇ ਤੱਕ, ਸਾਡਾ ਸੋਨਾ ਚੜਿਆ ਹੋਇਆ ਅੱਜ ਵੀ ਬੋਲਦਾ। ਤੁਹਾਡੇ ਦੁਰਗਾਨਾ ਮੰਦਿਰ ਕੇ ਕਿਹੜੇ ਮੰਦਿਰ ਹੈ ਇਹ ਸਾਨੂੰ ਤਾਂ ਇਹ ਵੀ ਨਹੀਂ ਪਤਾ, ਪਰ ਸਾਡੀਆਂ ਸ਼ਹੀਦਤਾਂ ਤੇ ਸਾਡੀਆਂ ਸ਼ਹਾਦਤਾਂ ਤੇ ਤੁਸੀਂ ਬਣੇ ਹੋ, ਅਸੀਂ ਨਹੀਂ ਬਣੇ, ਤੁਸੀਂ ਬਣੇ ਹੋ। ਤੁਸੀਂ ਅੱਜ ਪਾ ਕੇ ਚਿੱਟੇ ਕੁਰਸੀਆਂ ਤੇ ਬਹਿ ਜਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਪੰਜਾਬ ਨਾਲ ਕਿੱਡਾ ਵੱਡਾ ਧੱਕਾ ਕਰੀ ਜਾਂਦੇ ਹੋ? ਜੇ ਪੰਜਾਬ ਐਡਾ ਹੀ ਵੱਖ ਲੱਗਦਾ, ਅੱਜ ਬੈਰੀਕੇਡ ਖਿੱਚੀ ਬੈਠੇ ਹੋ, ਸਾਨੂੰ ਕਹਿ ਦਿਓ ਭਾਈ ਤੁਸੀਂ ਅੱਡ ਹੋ, ਅਸੀਂ ਆਪਦਾ ਅੱਡ ਕਰ ਲਾਂਗੇ, ਪਾਕਿਸਤਾਨ ਨਾਲ ਖੋਲ ਲਾਂਗੇ ਗੇਟ, ਚਾਈਨਾ ਨਾਲ ਖੋਲ ਲਾਂਗੇ, ਫਿਰ ਚੀਕਾਂ ਮਾਰੋਗੇ ਜਦੋਂ ਅਸੀਂ ਅੱਡ ਹੋ ਗਏ।
ਇਹੀ ਵੀਡੀਓ ਚੱਕ ਕੇ ਉਹ ਪਾਉਂਦੇ ਨੇ ਕਿ ਦੇਖੋ ਜੀ ਇਹ ਤਾਂ ਅੱਡ ਬਣਾਉਣਾ ਚਾਹੁੰਦੇ ਨੇ, ਪਾਕਿਸਤਾਨ ਦੀਆਂ ਗੱਲਾਂ ਕਰਦੇ ਨੇ, ਚਾਈਨਾ ਦੀਆਂ ਗੱਲਾਂ ਕਰਦੇ ਨੇ, ਇਹਨੂੰ ਇਹ ਵੱਖਵਾਦੀ ਕਹਿ ਕੇ ਉਹ ਵੀਡੀਓਆਂ ਇਹੀ ਚੱਕ ਚੱਕ ਕੇ ਕੱਟ ਕੇ ਚਲਾਉਂਦੇ ਨੇ ਵੀਰ ਜੀ। ਫਿਰ
ਇਹ ਵੀਰ ਜੀ ਤਾਂ ਚਲਾਉਂਦੇ ਨੇ ਕਿਉਂਕਿ ਉਹਨਾਂ ਕੋਲੇ ਹੋਰ ਕੁਝ ਹੈ ਹੀ ਨਹੀਂ, ਉਹ ਤਾਂ ਖੁਦ ਹੀ ਚਾਹੁੰਦੇ ਅੱਡ ਹੋ ਜਾਣ, ਪਰ ਉਹ ਕੋਈ ਤਰੀਕੇ ਭਾਲਦੇ ਆ। ਜਦੋਂ ਤਰੀਕੇ ਨਹੀਂ ਭਾਲਦੇ ਉਹ ਸਾਡੇ, ਜੇ ਅਸੀਂ ਅੱਡ ਨਹੀਂ ਹੋਣਾ ਚਾਹੁੰਦੇ, ਅਸੀਂ ਅੱਜ ਅਸੀਂ ਕਹਿੰਦੇ ਅਸੀਂ ਨਹੀਂ ਅੱਡ ਹੋਣਾ ਚਾਹੁੰਦੇ, ਹਨਾ, ਅਸੀਂ ਕਹਿਤਾ, ਫਿਰ ਤੁਸੀਂ ਸਾਡੀਆਂ ਮੰਨ ਲਈਆਂ? ਜੇ ਅਸੀਂ ਕਹਿੰਦੇ ਹੋ ਵੀ ਸਾਡੀ ਮੰਨੋ ਵੀ, ਸਾਨੂੰ ਸੜਕਾਂ ਤੇ ਕਿਉਂ ਲਿਆ ਕੇ ਖੜਾਤਾ ਤੁਸੀਂ? ਅਸੀਂ ਤਾਂ ਤੁਹਾਡਾ ਕੋਈ ਮਾੜਾ ਨਹੀਂ ਕੀਤਾ ਸੀ, ਤੁਹਾਨੂੰ ਸੜਕਾਂ ਤੱਕ ਲੈ ਆਏ। ਅੱਜ ਪੰਜਾਬ ਦਾ ਹਰੇਕ ਪੰਜਾਬ ਚ ਲਿਆ ਕੇ ਭਈਏ ਤੁਸੀਂ ਕਾਬਜ਼ ਕਰਾਈ ਜਾਂਦੇ ਹੋ, ਚੰਗੀਆਂ ਨੌਕਰੀਆਂ ਤੇ ਭਈਏ ਕਾਬਜ਼ ਹੋਈ ਜਾਂਦੇ ਆ, ਠੀਕ ਹੈ। ਫੇਰ ਤੁਸੀਂ ਪੰਜਾਬ 'ਚ ਸਾਡੇ ਤਿੰਨ ਭਰਾ ਦੀਪ ਸਿੱਧੂ, ਸਿੱਧੂ ਮੂਸੇਵਾਲਾ, ਅੰਮ੍ਰਿਤਪਾਲ, ਨੰਗਲ ਅੰਬੀਆਂ, ਕਿੰਨ ਤਿੰਨ ਮਾਰੇ, ਇੱਕ ਅੰਦਰ ਹੈ। ਤੇ ਤੁਹਾਨੂੰ ਕਿਉਂ ਮਾਰਿਆ ਭਾਈ? ਉਹਨਾਂ ਨੇ ਕੀ ਤੁਹਾਡਾ ਮਾੜਾ ਕੀਤਾ ਸੀ? ਦੱਸ ਤਾਂ ਦਿਓ ਸਾਨੂੰ ਕੀ ਮਾੜਾ ਕੀਤਾ ਸੀਗਾ। ਤੇ ਜੇ ਅਸੀਂ ਹੁਣ ਤੁਹਾਡੇ ਤਿੰਨ ਤਿੰਨ ਲੀਡਰ ਉਧਰੋਂ ਬੀਜੇਪੀ ਦੇ ਠੋਕ ਦਈਏ, ਫੇਰ ਤੁਹਾਡੀਆਂ ਚੀਕਾਂ ਨਿਕਲ ਜਾਣਗੀਆਂ, ਫੇਰ ਇੱਥੇ ਆ ਕੇ ਚੀਕਾਂ ਮਾਰੋਗੇ। ਸੰਦੀਪ ਵੀਰ ਨੇ ਅੰਮ੍ਰਿਤਸਰ ਵਾਲੇ ਨੇ ਜਦੋਂ ਉਹਦੇ ਸੂਰੀ ਹੈ ਕਿ ਚੂਰੀ ਹੈ ਕਿ ਕੀ ਆ ਉਹ ਸਾਲਾ, ਉਹਨੂੰ ਮਾਰਿਆ ਸੀ, ਤੇ ਉਦੋਂ ਫਿਰ ਤੁਸੀਂ ਕਿਉਂ ਚੀਕਾਂ ਮਾਰਦੇ ਸੀ ਭਾਈ? ਉਹਨੂੰ ਤਾਂ ਉਸੇ ਵੇਲੇ ਫੜ ਕੇ ਅੰਦਰ ਕਰਤਾ। ਤੇ ਸਾਡੇ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ, ਤੁਹਾਨੂੰ ਬੰਦੇ ਨਹੀਂ ਇੱਥੇ ਆਉਂਦੇ।
ਸਾਫ਼ ਦੱਸੋ ਇਹ ਗੱਲਾਂ, ਜੇ ਸਾਫ਼ ਕਰੋਗੇ ਤਾਂ ਹੀ ਸਾਫ਼ ਕੋਈ ਨਿਆਂ ਮਿਲੂਗਾ।
ਤੁਸੀਂ ਤੁਸੀਂ ਬਹੁਤ ਗਰਮ ਬੋਲ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ? ਸਰਕਾਰਾਂ ਨੇ, ਇਹਨਾਂ ਕੋਲ ਬਹੁਤ ਵੱਡਾ ਤੰਤਰ ਆ, ਇਹ ਨੁਕਸਾਨ ਵੀ ਕਰ ਸਕਦੀਆਂ ਨੇ।
ਡਰ ਕਾਹਦਾ ਜੀ? ਅੱਜ ਦੇਖੋ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਇਹੋ ਜਿਹੇ ਤਖਤ ਕੋਲ ਦੀ ਆਏ ਆ, ਸਾਨੂੰ ਰਾਤ ਨੂੰ ਮੈਨੂੰ ਨੀਂਦ ਆਉਣੋਂ ਹਟ ਗਈ ਵੀ ਜਦੋਂ ਸਾਡੇ ਪੰਜਾਬ ਨਾਲ ਦੁਬਾਰਾ ਆਹ ਧੱਕਾ ਹੋਈ ਜਾਂਦਾ। ਅਸੀਂ ਪੰਜਾਬ ਵਾਸਤੇ ਲੜਨਾ ਮਰਨਾ ਸਭ ਕੁਝ ਜਾਇਜ਼ ਸਮਝਦੇ ਹਾਂ। ਜਦੋਂ ਅਸੀਂ ਸ਼ਹਾਦਤਾਂ ਸਾਡੇ ਕਿੰਨੇ ਜਣੇ, ਸਾਡੀ ਤਾਂ ਕੌਮ ਉਹ ਹੈ ਤਲੀ ਤੇ ਸਿਰ ਧਰ ਕੇ ਲੜਨ ਵਾਲੀ ਆ, ਬਾਬਾ ਦੀਪ ਸਿੰਘ ਜੀ ਦੇ ਵਾਰਸ ਆਪਾਂ। ਤੇ ਇਹ ਗੱਲਾਂ ਭੁੱਲੇ ਬੈਠੇ ਹੋ ਯਾਰ। ਜਿਨ੍ਹਾਂ ਨੇ ਸਿਰ ਦੇ ਕੇਸ ਕਟਾਇਆ, ਮੈਂ ਕਹਿੰਦਾ ਕੇਸ ਰੱਖੋ, ਪੱਗ ਬੰਨੋ, ਸਿੱਖੀ ਨੂੰ ਪ੍ਰਮੋਟ ਕਰੋ, ਆਪਦੇ ਸਿੱਖ ਭਰਾਵਾਂ ਦਾ ਸਾਥ ਦਿਓ। ਜੇ ਕੋਈ ਸਿੱਖ ਭਰਾ ਗਰੀਬ ਹੈ ਤਾਂ ਉਹਦਾ ਵੀ ਸਾਥ ਦਿਓ, ਜੇ ਕੋਈ ਸਿੱਖ ਤਕੜਾ ਹੈ ਤਾਂ ਆਪਦੇ ਕਮਜ਼ੋਰ ਸਿੱਖ ਭਰਾ ਨੂੰ ਤਕੜਾ ਬਣਾਵੇ। ਮੈਂ ਤਾਂ ਇਹੀ ਕਹੂੰਗਾ ਵੀ ਪੰਜਾਬ ਦੇ ਨਾਲ ਖੜੋ, ਪੰਜਾਬ ਦੇ ਹਿੱਤਾਂ ਵਾਸਤੇ ਲੜੋ, ਆਪਸ 'ਚ ਨਾ ਲੜੋ। ਆਪਸ 'ਚ ਲੜ ਕੇ ਆਪਾਂ ਨੂੰ ਕੁਝ ਨਹੀਂ ਮਿਲਣਾ। ਜਿਹੜੇ ਲੋਕ ਕਹਿੰਦੇ,
ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਇੱਥੇ ਕੀ ਹਾਲਾਤ ਨੇ? ਤੁਸੀਂ ਕਿੱਦਾਂ ਦੇਖਿਆ? ਤੁਸੀਂ ਕਾਫੀ ਦੂਰ ਬੈਠੇ ਹੋ ਇੱਥੋਂ।
ਮੈਂ Facebook ਤੇ ਇੰਟਰਵਿਊ ਆਈ ਸੀਗੀ ਤੁਹਾਡੇ ਤੁਹਾਡੇ ਚੈਨਲ ਰਾਹੀਂ ਆਈ ਸੀਗੀ ਸਾਡੇ ਕੋਲੇ ਵੀਡੀਓ, ਮੈਂ ਉਹ ਵੀਡੀਓ 'ਚ ਹੀ ਦੇਖਿਆ ਸੀਗਾ ਵੀ ਕਿਸੇ ਦੇ ਇਹਨਾਂ ਨੇ ਫਾਇਰਿੰਗ ਮਾਰੀ, ਕਿਸੇ ਦੇ ਲੱਤ ਪਾੜੀ ਪਈ ਆ, ਕਿਸੇ ਦਾ ਸਿਰ ਪਾੜਿਆ ਪਿਆ। ਤਾਂ ਉੱਥੋਂ ਮੈਨੂੰ ਬਹੁਤ ਮਹਿਸੂਸ ਹੋਇਆ ਵੀ ਆਪਾਂ ਇਹਨਾਂ ਨੂੰ ਦੇਈ ਜਾਂਦੇ ਆ ਯਾਰ, ਆਪਾਂ ਇਹਨਾਂ ਦੇ ਹੱਥਾਂ 'ਚ ਰਾਜ ਦਿੱਤਾ ਜਿਨ੍ਹਾਂ ਨੂੰ ਸਾਂਭਣਾ ਹੀ ਕੁਝ ਨਹੀਂ ਆਉਂਦਾ, ਜਿਨ੍ਹਾਂ ਤੋਂ ਆਪਦੇ ਜਿਨ੍ਹਾਂ ਨੂੰ ਸਿਰਫ ਵਿਆਹ ਕਰਨ ਤੋਂ ਬਿਨਾਂ ਕੁਝ ਸਿੱਖਿਆ ਹੀ ਨਹੀਂ ਆਂਦੀ ਸਰਕਾਰ ਨੇ।
ਉੱਥੇ ਤੁਹਾਡੀ ਦੁਕਾਨ ਬਾਜ਼ਾਰ ਦੇ ਵਿੱਚ ਹੋਊਗੀ, ਉੱਥੇ ਹੋਰ ਵੀ ਦੁਕਾਨਾਂ ਹੋਣਗੀਆਂ, ਉਹ ਲੋਕਾਂ ਦਾ ਕੀ ਕਹਿਣਾ, ਉਹ ਕੀ ਸੋਚ ਰਹੇ ਨੇ? ਹੋਰ ਦੁਕਾਨਾਂ ਵਾਲੇ ਤੁਹਾਡੇ ਨਾਲ ਵਿਚਾਰ ਹੁੰਦੀ ਹੋਊਗੀ, ਜਿੱਦਾਂ ਦੇ ਤੁਹਾਡੇ ਵਿਚਾਰ ਨੇ, ਬਹੁਤ ਸਾਰੇ ਸਹਿਮਤ ਹੋਣਗੇ, ਬਹੁਤ ਸਾਰੇ ਅਸਹਿਮਤ ਹੋਣਗੇ, ਉਹ ਲੋਕ ਕੀ ਕਹਿੰਦੇ ਨੇ?
ਭਾਜੀ ਅੱਧੇ ਤੋਂ ਜ਼ਿਆਦਾ ਉੱਥੇ ਜਿੱਥੇ ਅਸੀਂ ਮੰਡੀ ਦੇ ਜਿਹੜੀ ਮੰਡੀ ਦੇ ਵਿੱਚ ਰਹਿੰਦੇ ਹਾਂ, ਜ਼ਿਆਦਾਤਰ ਉਹ ਹਿੰਦੂ ਏਰੀਆ ਹੀ ਹੈ, ਜ਼ਿਆਦਾਤਰ ਹਿੰਦੂ ਘਰਾਂ ਦੇ ਮੁੰਡੇ ਨੇ, ਪਰ ਉਹ ਆਪਣੇ ਪੰਜਾਬ ਦੇ ਹੱਕ 'ਚ ਵੀ ਕਈ ਬੋਲਣ ਵਾਲੇ ਨੇ। ਪਰ ਅਸੀਂ ਜਦੋਂ ਇਹ ਗੱਲਾਂ ਸ਼ੁਰੂ ਕਰਦੇ ਆ ਤਾਂ ਸਾਨੂੰ ਤਾਂ ਉਹ ਐਂ ਸਮਝਦੇ ਆ ਵੀ ਇਹ ਤਾਂ ਪਾਗਲ ਹੈ। ਸੱਚ ਇਹ ਹੈ, ਆਪਾਂ ਤਾਂ ਪਾਗਲ ਸਮਝਦੇ ਆ, ਪਰ ਆਪ ਬਹੁਤ ਸਿਆਣੇ ਆ। ਜਦੋਂ ਅਸੀਂ ਤੁਹਾਡੀਆਂ ਗਜਨੀ ਤੋਂ ਧੀਆਂ ਛੜਾਈ ਜਾਂਦੇ ਸੀ ਉਦੋਂ ਅਸੀਂ ਸਿਆਣੇ ਸੀ ਭਾਈ, ਅੱਜ ਅਸੀਂ ਪਾਗਲ ਹੋ ਗਏ ਜਦੋਂ ਅਸੀਂ ਆਪਦੇ ਹੱਕ ਮੰਗਣ ਲੱਗ ਗਏ। ਜਦੋਂ ਅਸੀਂ ਹੱਕ ਮੰਗਦੇ ਆ, ਅੱਤਵਾਦੀ ਆ, ਵੱਖਵਾਦੀ ਆ। ਆਹ ਗੱਲਾਂ ਤੋਂ ਬਿਨਾਂ ਕੁਛ ਆਇਆ ਸਾਨੂੰ?
ਇਹ ਗੱਲਾਂ ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਨੂੰ ਤਕਲੀਫ ਹੋਣੀ ਆ, ਬਹੁਤ ਜ਼ਿਆਦਾ ਇੱਕ ਚੁਭਣੀਆਂ ਨੇ।
ਵੀਰੇ ਸੱਚ ਤਾਂ ਚੁੱਭਦਾ ਹੀ ਹੁੰਦਾ, ਸੱਚ ਹੁੰਦਾ ਤੀਰ ਜਿਹੜਾ ਵੱਜਦਾ ਉਹ ਨਿਕਲਦਾ ਗਾਂਹ ਤੱਕ। ਜੇ ਕੋਈ ਸਿਆਣਾ ਹੋਊਗਾ ਤਾਂ ਉਹ ਵੀ ਸਾਡੇ ਨਾਲ ਖੜ ਕੇ ਬੋਲੂਗਾ ਅੱਗੇ ਆ ਕੇ, ਜਿਹੜਾ ਨਿਆਣਾ ਹੋਊਗਾ ਉਹ ਘਰੇ ਬੈਠਾ ਇਕੱਲਾ ਹੀ ਬੋਲੀ ਜਾਊ। ਇਹ ਚੀਜ਼ਾਂ ਮੈਂ ਕਹਿੰਦਾ ਬੰਦ ਕਮਰਿਆਂ 'ਚ ਆਪਦਾ ਟਾਈਮ ਪਾਸ ਨਾ ਕਰੋ ਪਲੀਜ਼, ਪੰਜਾਬ ਵਾਸਤੇ ਲੜੋ, ਪੰਜਾਬ ਦੇ ਨਾਲ ਖੜੋ, ਕਿਸਾਨ ਭਰਾਵਾਂ ਦੇ ਨਾਲ ਖੜੋ। ਆ ਮੇਰੇ ਭਰਾ ਨੇ ਲੱਕੀ ਵੀਰ ਜੀ, ਤੇ ਇਹ ਵੀ ਮੇਰੇ ਨਾਲ ਆਏ ਨੇ। ਇਹਨਾਂ ਦੇ ਸਹਿਯੋਗ ਨਾਲ ਹੀ ਪਹਿਲਾਂ ਮੈਂ ਉੱਥੇ ਬੋਲਿਆ ਸੀਗਾ ਮੋਹਾਲੀ, ਬੰਦੀ ਬੰਦੀ ਛੋੜ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਦੋਂ ਵੀ ਮੈਂ ਬੋਲ ਕੇ ਆਇਆ ਸੀਗਾ।
ਬੰਦੀ ਸਿੰਘਾਂ ਦੀ
ਉਦੋਂ ਵੀ ਮੈਂ ਇਹੀ ਕਿਹਾ ਸੀ, ਦੀਪ ਸਿੱਧੂ ਕਹਿੰਦਾ ਮਰ ਗਿਆ ਵੀ ਇੱਕ ਹੋ ਜਾਓ, ਇੱਕ ਹੋ ਜਾਓ, ਪਰ ਕੋਈ ਨਹੀਂ ਹੋਇਆ।
ਕੋਈ ਪ੍ਰੋਬਲਮ ਸਾਡੀ ਇਹ ਨਾ, ਸਾਨੂੰ ਸਾਡੀ ਲੜਾਈ ਦੇ ਐਗਜ਼ੈਕਟ ਪਤਾ ਨਹੀਂਗਾ।
ਇਸ ਗੱਲ ਦਾ ਮੈਨੂੰ ਬਹੁਤ ਅਫਸੋਸ ਹੈ।
ਜੀ।
ਇੱਕ ਮਿੰਟ ਮੈਂ ਟਾਈਮ ਦਿਓ ਯਾਰ। ਐਕਚੁਅਲੀ ਬ੍ਰਦਰ, ਸਭ ਤੋਂ ਵੱਡੀ ਗੱਲ ਇਹ ਹੈ ਵੀ ਅਗਰ ਅੱਜ ਸਾਡੇ ਕਿਸਾਨ ਯੂਨੀਅਨਸ ਕੁਝ ਡਿਸੀਜਨ ਲੈ ਲੈਣ ਤੇ ਸਾਡੇ ਪੰਜਾਬ ਦਾ ਜਿਹੜਾ ਯੂਥ ਹੈ ਇੱਥੇ ਨਾ ਰੁਲਦਾ। ਫੋਰ ਐਗਜ਼ਾਮਪਲ, ਅੱਜ ਕਿੰਨੂ ਜਿਹੜੇ ਹੈ ਮੰਡੀਆਂ ਦੇ ਵਿੱਚ ਅਸੀਂ ਸੁੱਟ ਰਹੇ ਹਾਂ, ਟਰਾਲੀਆਂ ਟਰਾਲੀਆਂ ਰੋੜ ਰਹੇ ਹਾਂ। ਅੱਜ ਅਗਰ ਕੁਝ ਦੇਖੋ, ਜਿਹੜੀ ਐਮਐਸਪੀ ਮਿਲਣੀ ਉਹ ਸਾਰੀਆਂ ਚੀਜ਼ਾਂ ਤੇ ਨਹੀਂ ਮਿਲਦੀ, ਐਮਐਸਪੀ ਜਿਹੜੀ ਹੈ ਕੁਝ ਚੀਜ਼ਾਂ ਤੇ ਮਿਲਦੀ ਹੈ। ਅਗਰ ਅੱਜ ਕਿਸਾਨ ਯੂਨੀਅਨ ਇਕੱਠੀਆਂ ਹੋ ਕੇ ਪੂਰੇ ਆਲ ਓਵਰ ਇੰਡੀਆ ਦੇ ਡਿਸੀਜਨ ਲੈ ਲੈਂਦੀਆਂ ਨੇ ਵੀ ਗੋਭੀ ਜਿਹੜੀ ਹੈ ਦਸ ਰੁਪਏ ਕਿਲੋ ਤੋਂ ਅਸੀਂ ਘੱਟ ਨਹੀਂ ਵੇਚਣੀ, ਜਾਂ ਕਿੰਨੂ ਜਿਹੜਾ ਅਸੀਂ ਵੀਹ ਜਾਂ ਪੱਚੀ ਰੁਪਏ ਤੋਂ ਘੱਟ ਕਿਲੋ ਨਹੀਂ ਵੇਚਣਾ, ਸਾਰੀਆਂ ਸਬਜ਼ੀਆਂ ਦੇ ਰੇਟ ਅਗਰ ਕਿਸਾਨ ਯੂਨੀਅਨ ਇਕੱਠੀਆਂ ਹੋ ਕੇ ਤੈਅ ਕਰ ਲੈਂਦੀਆਂ ਨੇ ਤਾਂ ਆਟੋਮੈਟਿਕਲੀ ਮੁੱਦਾ ਹੀ ਖਤਮ ਹੈ। ਇੱਥੇ ਅਸੀਂ ਕਿਉਂ ਨਹੀਂ, ਜਿਹੜਾ ਕਿਸਾਨ ਯੂਨੀਅਨ ਦੇ ਹੱਥ 'ਚ ਹੈ, ਕਿਉਂ ਨਹੀਂ ਲੈਂਦੇ ਡਿਸੀਜਨ ਅਸੀਂ?
ਭਾਜੀ, ਇਹ ਤਾਂ ਇਹ ਤਾਂ ਜਿਹੜੇ ਅੱਗੇ ਤੁਰੇ ਨੇ ਮੰਗਾਂ ਮਨਵਾਉਣ ਦੇ ਲਈ, ਉਹਨਾਂ ਦੇ ਨਾਲ ਨਹੀਂ ਇਕੱਠੇ ਹੋ ਰਹੇ, ਲੱਤਾਂ ਘੜੀਸ ਰਹੇ ਨੇ।
ਮੈਂ ਉਹੀ ਚੀਜ਼ ਮੈਂ ਉਹੀ ਚੀਜ਼ ਕਹਿ ਰਿਹਾ ਨਾ, ਜੇ ਬਹੁਤ ਸਾਰੀ ਸਬਜ਼ੀਆਂ ਜਿਹੜੀਆਂ ਕਿਸਾਨ ਵੇਚਦਾ ਉਹਦਾ ਮੰਡੀ ਦੇ ਵਿੱਚ ਐਮਐਸਪੀ ਨਹੀਂ ਮਿਲਦਾ। ਅਗਰ ਉਹ ਕਿਸਾਨ ਯੂਨੀਅਨ ਸਾਰੀਆਂ ਇਕੱਠੇ ਹੋ ਕੇ ਅੱਜ, ਜਿਵੇਂ ਤੁਹਾਨੂੰ ਯਾਦ ਹੋਣਾ ਪਿਛਲੇ ਸਾਲ ਜਦੋਂ ਕਿਸਾਨ ਅੰਦੋਲਨ ਹੋਇਆ ਸੀ, ਇੱਕ ਰੇਟ ਤੈਅ ਕੀਤਾ ਸੀ ਦੁੱਧ ਦਾ ਵੀ ਸੌ ਰੁਪਏ ਤੋਂ ਲੀਟਰ ਤੋਂ ਘੱਟ ਨਹੀਂ ਦੇਣਾ, ਸਾਰਿਆਂ ਨੂੰ ਮੰਨਿਆ। ਅੱਜ ਇਹ ਕਿਸਾਨ ਯੂਨੀਅਨ ਇੱਥੇ ਕਿਉਂ ਨਹੀਂ ਚੀਜ਼ ਕਰਦੀਆਂ ਵੀ ਆਪਾਂ ਸਾਰੀਆਂ ਸਬਜ਼ੀਆਂ ਦੇ ਰੇਟ ਤੈਅ ਕਰ ਦਈਏ ਵੀ ਇਦੋਂ ਘੱਟ ਆਪਾਂ ਮੰਡੀ 'ਚ ਨਹੀਂ ਵੇਚਾਂਗੇ, ਅਗਰ ਕੋਈ ਵੇਚਦਾ ਜਾਂ ਕੋਈ ਖਰੀਦਦਾ ਤੇ ਉਹਤੇ ਸਖਤ ਐਕਸ਼ਨ ਲਿਆ ਜਾਏਗਾ। ਦੇਖੋ, ਗੱਲ ਇਸ ਤਰ੍ਹਾਂ ਵੀ ਠੀਕ ਹੈ ਵੀ ਆਪਾਂ ਨੂੰ ਚੀਜ਼ ਮਿਲਣੀ ਚਾਹੀਦੀ ਹੈ, ਬਟ ਐਕਚੁਅਲੀ ਕੀ ਹੈ ਵੀ ਆਪਣੇ ਵਿੱਚ ਲੈਕ ਆਫ ਨੌਲੇਜ ਬਹੁਤ ਜ਼ਿਆਦਾ ਹੈਗੀ ਹੈ। ਆਪਾਂ ਆਪਣੀ ਗੱਲ ਜਿਹੜੀ ਹੈ ਪੂਰੇ ਭਾਰਤ ਵਿੱਚ ਨਹੀਂ ਰੱਖ ਸਕਦੇ, ਠੀਕ ਹੈ। ਆਪਾਂ ਨੂੰ ਅੱਜ ਕਹਿੰਦੇ ਆ ਵੀ ਬਹੁਤ ਛੋਟੀ ਜਿਹੀ ਛੋਟੀ ਚੀਜ਼ਾਂ ਨੇ, ਅੱਜ ਆਪਾਂ ਕਹਿੰਦੇ ਆ ਵੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਪੰਜਾਬ ਦੇਸ਼ ਆਜ਼ਾਦ ਹੋਇਆ, ਨਹੀਂ ਹੋਇਆ। ਬਾਹਠ ਪਰਸੈਂਟ ਜਿਹੜਾ ਦੇਸ਼ ਹੈ ਉਹ ਅੰਗਰੇਜ਼ਾਂ ਦੇ ਗੁਲਾਮ ਸੀਗਾ, ਅਠੱਤੀ ਪਰਸੈਂਟ ਜਿਹੜਾ ਦੇਸ਼ ਹੈ ਉਹ ਅੰਗਰੇਜ਼ਾਂ ਦੇ ਗੁਲਾਮ ਨਹੀਂ ਸੀਗਾ। ਉਹ ਬਾਅਦ ਵਿੱਚ ਭਾਰਤ ਨੇ ਫੌਜਾਂ ਭੇਜ ਕੇ ਪੰਜਾਬ ਦੇ ਵਿੱਚ ਕਬਜ਼ਾ ਕੀਤਾ, ਯਾਨੀ ਕਿ ਪੰਜਾਬ ਜਿਹੜਾ ਪੰਜਾਬ ਹੈਗਾ ਇਹਦੇ ਉੱਤੇ ਕਬਜ਼ਾ ਬਾਅਦ ਵਿੱਚ ਭਾਰਤ ਨੇ ਕੀਤਾ, ਪਹਿਲਾਂ ਅੰਗਰੇਜ਼ਾਂ ਨੇ ਨਹੀਂ ਸੀ ਕੀਤਾ। ਅੰਗਰੇਜ਼ਾਂ ਨੇ ਕੇਵਲ ਸੰਧੀ ਕੀਤੀ ਸੀ ਇੱਥੋਂ ਦੇ ਰਾਜਿਆਂ ਦੇ ਨਾਲ। ਪਹਿਲੀ ਗੱਲ ਤੇ ਸਪਸ਼ਟ ਹੋਣੀ ਚਾਹੀਦੀ, ਇਸ ਵਕਤ ਤੁਹਾਡੇ ਉੱਤੇ ਭਾਰਤ ਦਾ ਕਬਜ਼ਾ। ਫਿਰ ਵੀ ਅਸੀਂ ਕਹਿੰਦੇ ਠੀਕ ਹੈ, ਜੇ ਇੱਥੇ ਦੇਸ਼ ਕੋਈ ਵੀ ਹੋਵੇ ਡੈਮੋਕ੍ਰੇਸੀ ਹੋਣੀ ਚਾਹੀਦੀ ਹੈ, ਡੈਮੋਕ੍ਰੇਸੀ ਹੈਗੀ ਹੈ, ਬਟ ਸਾਡੇ ਲੀਡਰਾਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਸਾਡੀ ਗੱਲ ਲੋਕਾਂ ਤੱਕ ਪਹੁੰਚੇ। ਅਸੀਂ ਹਾ ਹਾ ਹੂ ਹਾ ਕਰ ਦਿੰਦੇ ਹਾਂ, ਸਾਡੀ ਗੱਲ ਲੋਕਾਂ ਤੱਕ ਨਹੀਂ ਪਹੁੰਚਦੀ। ਅੱਜ ਅਗਰ ਇੱਕ ਬਿਸਕੁਟ ਬਣਦਾ, ਬਿਸਕੁਟ ਦੇ ਵਿੱਚ ਆਟਾ ਜਿਹੜਾ ਪੈਂਦਾ ਕੌਣ ਪੈਦਾ ਕਰਦਾ? ਕਿਸਾਨ ਪੈਦਾ ਕਰਦਾ। ਚੀਨੀ ਜਿਹੜੀ ਪੈਂਦੀ ਹੈ ਕੌਣ ਪੈਦਾ ਕਰਦਾ? ਕਿਸਾਨ ਪੈਦਾ ਕਰਦਾ। ਦੁੱਧ ਜਿਹੜਾ ਪੈਂਦਾ ਕੌਣ ਪੈਦਾ ਕਰਦਾ? ਕਿਸਾਨ ਪੈਦਾ ਕਰਦਾ। ਬਟ ਉਹਦਾ ਉਹ ਬਿਸਕੁਟ ਦਾ ਪੰਜ ਰੁਪਏ ਰੇਟ ਰੱਖ ਸਕਦੇ ਆ, ਅਸੀਂ ਆਪਣੀ ਸਬਜ਼ੀ ਦਾ ਆਪਾਂ ਨਹੀਂ ਰੱਖ ਸਕਦੇ। ਅਸੀਂ ਕਿਉਂ ਨਹੀਂ ਇਹ ਡਿਸੀਜਨ ਲੈਂਦੇ ਵੀ ਸਾਡੀ ਹਰ ਇੱਕ ਚੀਜ਼ ਦਾ ਰੇਟ ਤੈਅ ਹੋਣਾ ਚਾਹੀਦਾ?
ਘਾਟ ਤਾਂ ਭਾਜੀ ਉੱਥੇ ਹੀ ਆ, ਕਿਉਂਕਿ ਸਾਡੇ ਇੱਕ ਨਹੀਂ ਹੁੰਦੇ।
ਘਾਟ ਇੱਥੇ ਹੈ ਨਾ। ਹੁਣ ਮੈਂ ਖੁਦ ਡਾਕਟਰੇਟ ਹੈ, ਪੀ ਐਚ ਡੀ, ਹਾਈਲੀ ਕੁਆਲੀਫਾਈਡ ਹਾਂ, ਮੇਰੇ ਕੋਲ ਪੰਜ ਛੇ ਐਮਟੈਕ ਡਿਗਰੀਆਂ ਹੈਗੀਆਂ ਨੇ, ਬਟ ਫਿਰ ਵੀ ਮੈਂ ਕਿਸਾਨ ਕਿੱਤੇ ਨਾਲ ਜੁੜਿਆ ਹੋਇਆ। ਬ੍ਰਦਰ ਮੇਰਾ ਹੈਗਾ, ਉਹ ਵੀ ਪੀ ਐਚ ਡੀ ਬਾਇਓਟੈਕਨੋਲੋਜੀ ਦੇ ਵਿੱਚ, ਉਹ ਵੀ ਕਿਸਾਨ ਕਿੱਤੇ ਨਾਲ ਜੁੜਿਆ ਹੋਇਆ। ਕਿਸਾਨ ਕਿੱਤਾ ਸਾਡੇ ਰੂਹ ਦੇ ਵਿੱਚ ਆ। ਪ੍ਰੋਬਲਮ ਇਹ ਹੈ ਵੀ ਸਾਡੇ ਰੇਟ ਤੈਅ ਅਸੀਂ ਖੁਦ ਨਹੀਂ ਕਰ ਪਾ ਰਹੇ। ਅਗਰ ਤਿੰਨ ਜਾਂ ਚਾਰ ਜਾਂ ਪੰਜ ਜਾਂ ਦਸ ਫਸਲਾਂ ਦੇ ਅਗਰ ਐਮਐਸਪੀ ਗਵਰਨਮੈਂਟ ਦੇ ਦਿੰਦੀ ਹੈ, ਮੈਂ ਇਹ ਕਹਿੰਦਾ ਵੀ ਯਾਰ ਐਮਐਸਪੀ ਦੀ ਜਗ੍ਹਾ ਤੇ ਤੁਸੀਂ ਹੁਣ ਜਿਹੜੀਆਂ ਲੋਕਲ ਫਸਲਾਂ ਨੇ ਉਹਨਾਂ ਦੇ M F P minimum fix price ਕਰਨਾ ਸ਼ੁਰੂ ਕਰੋ ਵੀ ਅਗਰ ਗੋਭੀ ਕਿਸਾਨ ਵੇਚਦਾ ਉਹਨੂੰ ਪਤਾ ਹੋਣਾ ਚਾਹੀਦਾ ਵੀ ਯਾਰ ਦਸ ਰੁਪਏ ਤੋਂ ਕਿਲੋ ਘੱਟ ਨਹੀਂ ਵਿਕੂਗੀ, ਆੜ੍ਹਤੀ ਤੋਂ ਘੱਟ ਨਹੀਂ ਲੈ ਸਕਦਾ, ਕਿਉਂਕਿ ਮੇਰੇ ਪਿੱਛੇ ਕਿਸਾਨ ਯੂਨੀਅਨ ਖੜੀਆਂ ਨੇ। ਬਟ ਇੱਥੇ ਕੀ ਹੈ ਵੀ ਕਿਸਾਨ ਯੂਨੀਅਨ ਜੋ ਕਿਸਾਨ ਉੱਧਰ ਮਤਲਬ ਕਿਸਾਨ ਯੂਨੀਅਨਸ ਕਿੱਥੇ ਜਾਂਦੇ ਨੇ ਜਦੋਂ ਅੱਜ ਆਪਾਂ ਕਿੰਨੂ ਚਾਲੀ ਟਰਾਲੀਆਂ ਰੋੜੀਆਂ ਨੇ ਨਾ, ਕਿਸਾਨ ਯੂਨੀਅਨ ਕਿਉਂ ਨਹੀਂ ਬੋਲੀਆਂ?
ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਮੈਂ ਕਹਿੰਦਾ ਵੀ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਸਾਰੀ ਸਬਜ਼ੀਆਂ ਦੇ ਰੇਟ ਜਿਹੜੇ ਨੇ ਸਾਰੀ ਯੂਨੀਅਨਸ ਨੂੰ ਇਕੱਠੇ ਬੈਠ ਕੇ ਤੈਅ ਕਰਨੇ ਚਾਹੀਦੇ ਨੇ ਵੀ ਭਾਈ ਸਾਡਾ ਖਰਚਾ ਇੰਨਾ ਆਉਂਦਾ, ਅਸੀਂ ਇਦੋਂ ਘੱਟ ਨਹੀਂ ਵੇਚ ਸਕਦੇ। ਅੱਜ ਇੱਕ ਜੱਟ ਜਾਂ ਕਿਸਾਨ ਜਿਹੜਾ ਦੋ ਰੁਪਏ ਕਿਲੋ ਗੋਭੀ ਵੇਚ ਕੇ ਆਉਂਦਾ, ਸ਼ਾਮ ਨੂੰ ਭਈਆ ਸਾਡੇ ਇੱਥੇ ਚਾਲੀ ਰੁਪਏ ਵੇਚ ਕੇ ਜਾਂਦਾ। ਅਸੀਂ ਲੈਂਦੇ ਹਾਂ ਕਿ ਨਹੀਂ ਲੈਂਦੇ? ਅੱਜ ਪੰਜਾਬ ਦੇ ਵਿੱਚ ਕਿਸਾਨ ਮੰਡੀਆਂ ਕਿਉਂ ਨਹੀਂ ਗਈਆਂ? ਜਿਹੜੀ ਕਿਸਾਨ ਮੰਡੀ ਸ਼ਨੀ ਐਤਵਾਰ ਲੱਗਦੀ ਆ, ਉੱਥੇ ਸਾਰਾ ਭਈਆ ਹੁੰਦਾ, ਉਹਨੂੰ ਟਰਾਲੀ ਮੰਡੀ 'ਚ ਕਨਵਰਟ ਕਰੋ। ਜੋ ਜੱਟ ਆਪਣਾ ਸਮਾਨ ਲੈ ਕੇ ਟਰਾਲੀਆਂ 'ਚ ਉੱਥੇ ਵੇਚੇ, ਸਸਤਾ ਵੇਚੇ, ਜੋ ਵੀ ਇੱਕ ਰੇਟ ਫਿਕਸ ਆ ਵੇਚੇ। ਬਟ ਅਸੀਂ ਉਸ ਪਾਸੇ ਨਹੀਂ ਜਾਂਦੇ। ਠੀਕ ਹੈ, ਅੱਜ ਪੰਜਾਬ ਦੇ ਨਾਲ ਪੂਰਾ ਹਰ ਵਰਗ ਖੜਾ, ਬਟ ਸਾਨੂੰ ਆਪਣੀ ਸੋਚ ਜਿਹੜੀ ਹੈ ਹਰ ਕਮਿਊਨਿਟੀ ਤੱਕ ਪਹੁੰਚਾਉਣੀ ਚਾਹੀਦੀ ਵੀ ਸਾਡੀ ਨੀਡ ਕਿਉਂ, ਅਸੀਂ ਲੜ ਕਿਉਂ ਰਹੇ ਹਾਂ, ਅਸੀਂ ਲੜ ਕਿਉਂ ਰਹੇ। ਅਸੀਂ ਆਪਣੀ ਗੱਲ ਨੂੰ ਪੂਰੇ ਭਾਰਤ ਦੇ ਲੋਕਾਂ ਤੱਕ ਪਹੁੰਚਾਉਣ ਵਿੱਚ ਅਸਮਰੱਥ ਹਾਂ ਵੀ ਅਸੀਂ ਲੜ ਕਿਉਂ ਰਹੇ ਹਾਂ। ਸੱਚ ਇਹ ਹੈ, ਜਿਸ ਦਿਨ ਅਸੀਂ ਆਪਣੀ ਗੱਲ ਲੜ ਲਈ ਨਾ, ਸਮਝਾਤੀ ਉੱਥੋਂ ਤੱਕ, ਉਦੋਂ ਪੂਰਾ ਦੇਸ਼ ਤੁਹਾਡੇ ਨਾਲ ਖੜਾ ਹੋਏਗਾ। ਗੱਲ ਇਹ ਹੈ ਵੀ ਸਿੱਖ ਕੌਮ ਹੈ, ਅੱਜ ਆਪਾਂ ਕਹਿੰਦੇ ਸਾਨੂੰ ਅਲੱਗ ਦੇਸ਼ ਚਾਹੀਦਾ, ਬਾਰਡਰ ਕਿਉਂ ਬਣਾਤਾ? ਗਲਤੀ ਇਹ ਹੈ, ਬੁਰਾ ਨਾ ਮੰਨਿਓ, ਇੱਕ ਗੱਲ ਹੋਰ ਸੁਣੋ ਮੇਰੀ, ਅਸੀਂ ਪੜ੍ਹੇ ਲਿਖੇ ਹੋ ਕੇ ਇੱਕ ਅਨਪੜ੍ਹ ਲੁੱਚੇ ਲੰਡੇ ਗੁੰਡੇ ਬੰਦੇ ਨੂੰ ਵੋਟ ਪਾਉਂਦੇ ਆ, ਬਾਅਦ ਵਿੱਚ ਇਹ ਐਕਸਪੈਕਟ ਕਰਨੇ ਆ ਵੀ ਉਹ ਗੁੰਡਾ ਲੁੱਚਾ ਲੰਡਾ ਬੰਦਾ ਜਿਹੜਾ ਸਾਡੇ ਬੱਚਿਆਂ ਨੂੰ ਨੌਕਰੀ ਦੇ, ਕਿੱਥੋਂ ਦੇਗਾ? ਜਦੋਂ ਤੁਸੀਂ ਆਪਣੇ ਆਪ ਅਨਪੜ੍ਹ ਬੰਦੇ ਨੂੰ ਵੋਟ ਪਾ ਰਹੇ ਹੋ। ਠੀਕ ਹੈ, ਹੁਣ ਮੈਂ ਐਮਟੈਕ ਕੀਤੀ ਹੈ, ਪੀ ਐਚ ਡੀ ਕੀਤੀ, ਔਰ ਮੈਂ ਇੱਕ ਅਨਪੜ੍ਹ ਬੰਦੇ ਨੂੰ ਵੋਟ ਪਾਉਣਾ, ਠੀਕ ਹੈ, ਔਰ ਬਾਅਦ ਚ ਐਕਸਪੈਕਟ ਕਰਨਾ ਵੀ ਉਹ ਅਨਪੜ੍ਹ ਬੰਦਾ ਮੈਨੂੰ ਨੌਕਰੀ ਦੇਗਾ। ਉਹ ਭਾਈ ਉਹ ਕਿੱਥੋਂ ਦੇਗਾ? ਠੀਕ ਹੈ, ਅਗਰ ਹਰ ਬੰਦਾ ਹਰ ਬੰਦਾ ਹੁਣ ਮੈਂ ਹੀ ਇੱਕ ਕਹਿੰਦਾ bhagwant mann ਹੈ, ਬਹੁਤ ਵਧੀਆ ਕਮੇਡੀਅਨ ਹੈ, ਠੀਕ ਹੈ, ਅਸੀਂ ਉਹਨੂੰ ਅਨਪ੍ਰੋਫੈਸ਼ਨਲ, ਜਿਹਨੂੰ ਐਡਮਿਨਿਸਟ੍ਰੇਸ਼ਨ ਦਾ ਕੋਈ ਏ ਬੀ ਸੀ ਨਹੀਂ ਆਉਂਦਾ, ਪੰਜਾਬ ਦੇ ਦਿੱਤਾ, ਬੇੜਾ ਗਰਕ ਕਰ ਲਿਆ। ਮੇਰਾ ਕਹਿਣ ਦਾ ਮਤਲਬ ਹੈ, ਜਦੋਂ ਆਪਾਂ ਜਦ ਤੱਕ ਬਾਹਰ ਭੇਜਣ ਦੀ ਬਜਾਏ ਆਪਣੇ ਪੜ੍ਹੇ ਲਿਖੇ ਨੌਜਵਾਨ ਮੁੰਡਿਆਂ ਨੂੰ ਰਾਜਨੀਤੀ ਵਿੱਚ ਨਹੀਂ ਲੈ ਕੇ ਆਉਂਦੇ, I S P C S ਨਹੀਂ ਬਣਾਉਂਦੇ, ਉਦੋਂ ਤੱਕ ਸਿੱਖ ਕੌਮ ਦਾ ਭਲਾ ਨਹੀਂ ਹੋ ਸਕਦਾ। ਤੁਸੀਂ ਜਿੰਨਾ ਤੁਸੀਂ ਮਰੋਗੇ, ਤੁਹਾਡੀ ਪੀੜ੍ਹੀ ਆਏਗੀ, ਉਹ ਮਰੇਗੀ, ਯਾਨੀ ਕਿ ਸ਼ਹੀਦ ਹੁੰਦੇ ਰਹੋ, ਹੁੰਦੇ ਰਹੋ, ਹੁੰਦੇ ਰਹੋ। ਐਂਡ ਕਿੱਥੇ ਹੈ? ਐਂਡ ਦੇਖੋ ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ ਦੇ ਵਿੱਚ ਤੁਹਾਨੂੰ ਆਪਣੀ ਨੌਜਵਾਨ ਪੀੜ੍ਹੀ ਨੂੰ ਬਾਹਰ ਭੇਜਣ ਦੀ ਬਜਾਏ ਉਨਾ ਹੀ ਖਰਚਾ ਉਹਨੂੰ ਰਾਜਨੀਤੀ ਵਿੱਚ ਲਿਆਉਣ ਦਾ ਕਰੋ, ਉਨਾ ਹੀ I S P C S ਬਣਾਉਣ ਦਾ ਕਰੋ। ਜਿੱਥੇ ਅੱਜ ਉਹ ਬੈਠੇ ਨੇ, ਅਗਰ ਤੁਸੀਂ ਉੱਥੇ ਬੈਠੇ ਹੁੰਦੇ ਤੇ ਤੁਹਾਨੂੰ ਅੱਜ ਇੱਥੇ ਬੈਠਣਾ ਹੋਣਾ ਪੈਂਦਾ। ਦਿੱਕਤ ਇਹ ਹੈ ਵੀ ਸਾਡੀ ਸੋਚ ਅਸੀਂ ਰੱਖੀਏ, ਠੀਕ ਹੈ। ਰਾਜ ਕਰੇਗਾ ਖਾਲਸਾ, ਰਾਜ ਕਦੋਂ ਕਰੇਗਾ? ਅਸੀਂ ਉਸ ਪਾਸੇ ਜਾਂਦੇ ਹੀ ਨਹੀਂ ਗੇ। ਸਾਨੂੰ ਰਾਜ ਨਹੀਂ ਚਾਹੀਦਾ, ਅਸੀਂ ਰਾਜ ਵਾਲਾ ਹਿੱਸਾ ਛੱਡ ਰਹੇ ਹਾਂ। ਦਿੱਕਤ ਇਹ ਹੈ, ਮਨਮੋਹਨ ਸਿੰਘ ਜੀ ਬਣੇ ਸੀਗੇ, ਠੀਕ ਹੈ, ਜਨਰਲ ਔਲਖ ਬਣੇ ਸੀਗੇ, ਏਅਰ ਚੀਫ ਮਾਰਸ਼ਲ ਬਣੇ ਗਏ, ਯਾਨੀ ਕਿ ਆਰਮੀ, ਏਅਰ ਫੋਰਸ, ਨੇਵੀ ਦਾ ਹਰ ਇੱਕ ਦਾ ਅਗਰ ਚੀਫ ਸਿੱਖ ਬਣ ਸਕਦਾ ਤੇ ਸਿੱਖ ਰਾਜ ਕਿਉਂ ਨਹੀਂ ਕਰ ਸਕਦਾ? ਦਿੱਕਤ ਇਹ ਹੈ ਵੀ ਅਸੀਂ ਦਿਮਾਗ ਨਾਲ ਨਹੀਂ ਚੱਲਦੇ। ਚਾਰ ਬੰਦੇ ਕਹਿੰਦੇ ਆ ਇੱਧਰ ਚੱਲੋ, ਇੱਧਰ ਚੱਲ ਪਏ, ਇੱਧਰ ਚੱਲੋ, ਇੱਧਰ ਚੱਲ ਪਏ, ਦੂਜੀ ਕਮਿਊਨਿਟੀ ਨੂੰ ਮਾੜਾ ਚੰਗਾ ਕਹਿੰਦੇ ਆ। ਗਲਤੀਆਂ ਸਾਡੇ 'ਚ ਨੇ।
ਗਲਤੀਆਂ ਸਾਡੇ 'ਚ ਨੇ। ਜਿਸ ਦਿਨ ਅਸੀਂ ਇਹ ਸੋਚ ਬਣਾ ਲਈ ਵੀ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਰਾਜਨੀਤੀ ਵਿੱਚ ਲੈ ਕੇ ਆਉਣਾ, ਚੰਗੇ ਰਾਜਨੀਤਾ ਪੈਦਾ ਕਰਨੇ ਨੇ ਜਿਹੜੇ ਸਿੱਖ ਕੌਮ ਨੂੰ ਅੱਗੇ ਨੁਮਾਇੰਦਗੀ ਕਰ ਸਕਣ, ਉਸ ਦਿਨ ਸਾਡਾ ਇੱਥੇ ਚੇਂਜ ਆਉਣਾ ਹੈ, ਠੀਕ ਹੈ। ਔਰ ਮੈਂ ਅੱਜ ਸਾਰਿਆਂ ਸਾਹਮਣੇ ਇਹ ਕਹਿਣਾ ਵੀ ਪੂਰੇ ਭਾਰਤ ਦੀਆਂ ਯੂਨੀਅਨਸ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਐਮਐਸਪੀ ਜਿਹੜੀ ਆ ਉਹ ਸਿਰਫ ਗੌਰਮੈਂਟ ਨੇ ਦੇਣੀ ਹੈ, ਬਾਕੀ ਜਿੰਨੀਆਂ ਵੀ ਫਸਲਾਂ ਨੇ ਸਾਰੇ ਜਣੇ ਇਕੱਠੇ ਬੈਠ ਕੇ ਉਹਨਾਂ ਦੇ ਰੇਟ ਤੈਅ ਕਰ ਲਓ। ਅਗਰ ਕੋਈ ਵੀ ਆੜਤੀ ਉਸ ਰੇਟ ਤੋਂ ਘੱਟ ਖਰੀਦਦਾ, ਉਹਦੇ ਉੱਤੇ ਸਖਤ ਐਕਸ਼ਨ ਲਓ ਔਰ ਜਿੰਨੇ ਵੀ ਤੁਹਾਡੇ ਕਿਸਾਨ ਨੇ ਇੱਥੇ ਹੀ ਤਰ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਆਪਣ ਹਾਂਜੀ ਆਪਣੇ ਆਪਣੇ ਵਿਚਾਰ ਨੇ ਜਿਹੜੇ ਵੀਰ ਉਹ ਜ਼ਰੂਰ ਦੱਸ ਰਹੇ ਨੇ। ਲੰਬੀ ਹੋ ਜਾਣੀ ਹੈ ਜੀ ਵੀਡੀਓ, ਬਾਅਦ ਵਿੱਚ ਦੁਬਾਰੇ ਫੇਰ ਕਰ ਲੈਂਦੇ ਆ, ਬਹੁਤ ਲੰਬੀ ਹੋ ਗਈ। ਹਾਂਜੀ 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 ਆਜੋ ਜੀ।
ਮੇਰੇ ਵੀਰ ਭਰਾ ਗੱਲ ਕਰਨਾ ਚਾਹੁੰਦੇ ਸੀਗੇ, ਪੈਸੇ ਯੂਨੀਅਨ ਦੇ ਪ੍ਰਧਾਨ ਨੇ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾਹਿਬ ਵਾਹਿਗੁਰੂ ਫਤਿਹ ਬਣਾਈ।
ਹਾਂਜੀ, ਪ੍ਰੈਸ ਯੂਨੀਅਨ ਦੇ ਪ੍ਰਧਾਨ ਹੋ ਜੀ?
ਹਾਂਜੀ ਹਾਂਜੀ, ਮੈਂ ਆਪਣੇ ਆੜਤ ਦਾ ਕੰਮ ਵੀ ਹੈ ਤੇ ਪੈਸਟੀਸਾਈਡ, ਫਰਟੀਲਾਈਜ਼ਰ, ਸੀਡ ਆਪਣੀ ਯੂਨੀਅਨ ਦਾ ਪ੍ਰਧਾਨ ਵੀ ਹੈ ਜੀ ਰਾਮ ਮੰਡੀ ਦਾ।
ਹਾਂਜੀ
ਆਪਣੇ ਮੈਂ ਸਾਰਿਆਂ ਦਾ, ਚਲੋ ਵੱਡੀਆਂ ਗੱਲਾਂ ਕਰਕੇ ਇਹ ਤੁਹਾਡੀ ਵੀਡੀਓ ਵੀ ਵੱਡੀ ਹੋ ਜੂਗੀ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਸਾਰੇ ਵਪਾਰੀ ਹੈ, ਦੁਕਾਨਦਾਰ ਹੈ, ਚਾਹੇ ਕੋਈ ਕਰਿਆਨੇ ਵਾਲਾ ਹੈ, ਸਪਰੇਅ ਵਾਲਾ ਹੈ, ਉਹ ਸਾਰੇ ਵੀ ਕਿਸਾਨ ਨਾਲ ਜੁੜਿਆ ਹੋਇਆ ਆਪਣਾ ਕਾਰੋਬਾਰ ਹੈ ਇਹ। ਤੇ ਜਿਹੜਾ ਜੀ ਮੰਨ ਲਓ ਵੀ ਆਪ ਨੂੰ ਹਰੇਕ ਬੰਦੇ ਦਾ ਹੱਕ ਬਣਦਾ, ਕਿਉਂਕਿ ਜੇ ਕਿਸਾਨ ਖੁਸ਼ਹਾਲ ਹੈ ਤਾਂ ਸਾਰੇ ਖੁਸ਼ਹਾਲ ਹੈ, ਕਿਉਂਕਿ ਜੇ ਕਿਸਾਨ ਦੇ ਵਧੀਆ ਫਸਲ ਵਧੀਆ ਭਾਅ ਵਿਕੂਗੀ, ਐਮਐਸਪੀ ਤੇ ਵਿਕੂਗੀ। ਇਹ ਲੜਾਈ ਇਕੱਲੇ ਕਿਸਾਨ ਦੀ ਨਹੀਂ ਵੀਰੋ, ਇਹ ਲੜਾਈ ਆਪਣੇ ਸਾਰੇ ਇੱਕ ਲਾ ਲਓ ਵੀ ਦੁਕਾਨਦਾਰਾਂ ਦੀ ਵੀ ਇਹ ਲੜਾਈ ਹੈ, ਇੱਕ ਮਜ਼ਦੂਰਾਂ ਦੀ ਵੀ ਲੜਾਈ ਹੈ ਇਹ। ਵੀ ਹਰੇਕ ਮੇਰੇ ਇਹ ਸੁਨੇਹਾ ਲਾਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਹਰੇਕ ਦੁਕਾਨਦਾਰ ਵਪਾਰੀ ਨੂੰ, ਜਿਵੇਂ ਦੋ ਹਜ਼ਾਰ ਵੀਹ 'ਚ ਹਰੇਕ ਪੰਜਾਬੀ ਨੇ ਸਾਥ ਦਿੱਤਾ ਸੀ, ਕੋਈ ਵਪਾਰੀ ਸੀ ਚਾਹੇ ਕੋਈ ਫੈਕਟਰੀ ਵਾਲਾ ਸੀ, ਦੁਕਾਨਦਾਰ ਸੀ, ਉਵੇਂ ਇਹ ਧਰਨੇ ਦਾ ਸਾਥ ਦਿਓ, ਮੋਰਚੇ ਦਾ। ਇਹੀ ਵੀਰੋ ਮੈਂ ਗੱਲ ਸਾਂਝੀ ਕਰਨੀ ਹੈ ਵੀ ਸਾਰੇ ਇਹ ਮੋਰਚੇ 'ਚ ਆਓ, ਵੱਧ ਚੜ੍ਹ ਕੇ ਹਿੱਸਾ ਲਓ।
ਜੀ ਜੀ ਧੰਨਵਾਦ ਜੀ।
ਹਾਂਜੀ।
ਹਾਂਜੀ, ਇਹ ਵੀਰ ਨੇ ਜਿਹੜੇ ਇੱਥੇ ਪਹੁੰਚੇ ਨੇ, ਆਪਣੀ ਆਪਣੇ ਵਿਚਾਰ ਨੇ ਜਿਹੜੇ ਦੇ ਰਹੇ ਨੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸੰਭੂ।